दो तीन दिन हो गए लाइट नहीं आ रही है।
ਫਿਰ ਰਹਿੰਦੇ ਕਿੱਦਾਂ ਪਏ ਹੋ?
रहते हैं उसे बगैर पानी के, इधर उधर से पानी ला के पी रहे हैं, मांग मांग के जिसके घर में चल रहा है पानी।
ਹੂੰ
ਕੋਈ ਹੱਲ ਨਹੀਂ ਕੀਤਾ ਹੈਗਾ। ਕੱਲ੍ਹ ਦੀ ਅਸੀਂ ਕੰਪਲੇਂਟ ਕੀਤੀ ਆ, ਕੰਪਲੇਂਟ ਕਰਨ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਇਆ ਹੈਗਾ। ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਹਾਂ ਵੀ ਤੁਹਾਨੂੰ ਅਸੀਂ ਤਾਰਾਂ ਅ, ਪਹਿਲਾਂ ਕੇਬਲਾਂ ਪਵਾ ਕੇ ਗਏ ਨੇ, ਫਿਰ ਤਾਰ ਟੁੱਟੀ ਆ, ਤਾਰ ਟੁੱਟਣ ਤੋਂ ਬਾਅਦ ਬਾਰਾਂ ਘੰਟਿਆਂ ਬਾਅਦ ਅੱਜ ਆਏ ਨੇ।
ਆਹ ਲਾਈਟ ਹੀ ਨਹੀਂ ਇੱਥੇ ਸਹੀ ਆਉਂਦੀ।
ਹੂੰ
ਇੱਕ ਟਰਾਂਸਫਾਰਮਰ ਮੈਂ ਨਾ ਦਸ ਕਲੋਨੀਆਂ ਆਉਣਗੀਆਂ ਇੱਕ ਟਰਾਂਸਫਾਰਮਰ ਤੇ।
ਹੂੰ ਉਹ ਨਹੀਂ ਬਦਲਣਾ ਉਹਨਾਂ ਨੇ।
ਉਹ ਨਹੀਂ ਬਦਲਦਾ।
ਫਿਰ ਤੁਸੀਂ ਚੋਰੀ ਕਿਉਂ ਕਰਦੇ ਹੋ?
ਬਈ ਕੀ ਕਰੀਏ ਫਿਰ, ਸਾਨੂੰ ਦੱਸ ਦਿਓ ਅਸੀਂ ਕੀ ਕਰੀਏ।
ਹੂੰ
ਉਹ ਛੋਟਾ ਜਿਹਾ ਜਵਾਕ ਆ, ਛੇ ਮਹੀਨਿਆਂ ਸੱਤ ਮਹੀਨਿਆਂ ਦਾ, ਕਿੱਥੇ ਪਾਈਏ ਉਹਨੂੰ?
ਹੁਣ ਤੁਸੀਂ ਦੱਸੋ, ਇਹਨਾਂ ਨੇ ਕੁੰਡੀ ਲਈ ਆ, ਦੋ ਏਸੀ ਲੱਗੇ ਹੋਏ ਨੇ ਘਰੇ, ਉਹਦਾ ਲੋਡ ਕਿਤੇ ਟਰਾਂਸਫਾਰਮਰ ਤੇ ਤਾਂ ਪਊਗਾ।
ਹੂੰ
ਕਾਗਜ਼ ਦੋ ਸੌ ਦਾ।
ਕਿੰਨੇ ਕਿਲੋ ਵਾਟ ਦਾ ਜਨ- ਅ, ਲੱਗਾ ਟਰਾਂਸਫਾਰਮਰ? ਦੋ ਸੌ ਲੱਗਾ।
ਹਾਂ, ਤੇ ਕਰ ਕਿੰਨੇ ਹੋਣੇ ਆ?
ਪਾਪੂਲੇਸ਼ਨ ਕਿੰਨੀ ਹੈ?
ਮੀਟਰ ਹੋਣੇ ਇੱਥੇ ਡੇਢ ਸੌ, ਸੌ ਜਾਂ ਡੇਢ ਸੌ।
ਡੇਢ ਸੌ। ਬਾਕੀ ਘਰ?
ਬਾਕੀ ਕੁੰਡੀ ਤੇ ਚੱਲਦੇ ਨੇ, ਤਾਂ ਹੀ ਤਾਂ ਫੜ ਰਹੇ ਆ। ਇਹੀ ਕੰਪਲੇਂਟ ਕਰਦੇ ਨੇ ਕਿ ਕੁੰਡੀ ਚੱਲ ਰਹੀ ਹੈ, ਤਾਂ ਹੀ ਤਾਂ ਅਸੀਂ ਆਏ ਆ।
ਗਈ
ਜਾ ਕੇ ਦੇਖ ਲਓ, ਪਾਣੀ ਦੀ ਇੱਕ ਬੂੰਦ ਨਹੀਂ ਹੈਗੀ ਘਰੇ।
ਆ ਕਰੋ ਗੱਲ। ਉਹ ਜਈ ਮੈਨੂੰ ਕਹਿੰਦਾ ਲਾਈਟ ਸਰਪਲਸ ਕਰਤੀ ਸੀ,
ਅੱਜ ਤਿੰਨ ਦਿਨ ਹੋ ਗਏ ਲਾਈਟ ਨਹੀਂ ਹੈਗੀ, ਬਿਨਾਂ ਪਾਣੀ ਬਿਨਾਂ ਲਾਈਟ।
ਘੱਟੋ ਘੱਟ ਪੰਦਰਾਂ ਵੀਹ ਦਿਨ ਹੋ ਗਏ ਬਿਜਲੀ, ਅਸੀਂ ਪਰੇਸ਼ਾਨ ਹੈਗੇ, ਠੀਕ ਹੈ, ਸਾਰਾ ਮੁਹੱਲਾ ਪਰੇਸ਼ਾਨ ਹੈ। ਕੱਲ ਰਾਤ ਦੀ ਨੌਂ ਵਜੇ ਦੀ ਤਾਰ ਨੀਚੇ ਨੀਚੇ ਗਿਰੀ ਹੈ, ਕੋਈ ਕੋਈ ਆਇਆ ਨਹੀਂ। ਜਾ ਕੇ ਦੇਖੋ, ਮੈਂ ਵੀਡੀਓ ਬਣਾਈ ਹੋਈ ਹੈ, ਦੇਖੋ ਜਾ ਕੇ।
ਜੀ ਤਾਂ ਪਹਿਲਾਂ ਆਏ ਇੱਕ ਦਿਨ, ਕੁੰਡੀਆਂ ਫੜਾਈਆਂ, ਕੁੰਡੀਆਂ ਫੜੀਆਂ, ਸਾਰਿਆਂ ਦੇ ਸਾਰਿਆਂ ਦੀ ਕੁੰਡੀਆਂ ਇਕੱਠੀਆਂ ਕਰਕੇ ਤਾਰਾਂ ਭਾਈ ਲੈ ਗਏ, ਲੈ ਗਏ ਭਾਜੀ।
ਫੇਰ ਲੱਗ ਗਈਆਂ।
ਮੈਂ ਕਹਿੰਦਾ ਮੁੰਡਿਆਂ ਦੇ ਡੱਬੇ ਕੁੰਡੀਆਂ ਦੁਬਾਰੇ ਫੇਰ ਲੱਗ ਗਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ ਟਿੱਬਾ ਅ, ਸੁਖਦੇਵ ਨਗਰ ਟਿੱਬਾ ਅ, ਕਲੋਨੀ ਦੇ ਵਿੱਚ ਮੌਜੂਦ ਹੈਗਾ ਵਾਂ, ਜੋ ਮੁੰਡੀਆਂ ਦੇ ਵਿੱਚ ਪੈਂਦੀ ਹੈ। ਇੱਥੇ ਬਿਜਲੀ ਨਾ ਆਉਣ ਕਰਕੇ ਲੋਕ ਇੰਨੇ ਪਰੇਸ਼ਾਨ ਹੈ ਜੋ ਬਾਹਰ ਆ ਚੁੱਕੇ ਹੋਏ ਨੇ, ਲੇਕਿਨ ਇੱਥੇ ਜੇਈ ਜਿਹੜਾ ਕੁੰਡੀਆਂ ਫੜਨ 'ਚ ਮਸ਼ਰੂਕ ਹੋਇਆ ਪਿਆ ਵਾ, ਕੁੰਡੀਆਂ ਫੜ ਲਿੱਤੀਆਂ ਜਾਣ, ਲੇਕਿਨ ਲਾਈਟ ਨਾ ਆਵੇ ਉਹ ਨਹੀਂ ਦੇਖਣਾ ਉਹਨੇ। ਉਹ ਸਭ ਤੋਂ ਪਹਿਲੇ ਦੇਖੇਗਾ ਕਿ ਕਿਹੜੇ ਘਰਾਂ 'ਚ ਕੁੰਡੀਆਂ ਲੱਗੀਆਂ, ਕਿਹੜੇ ਘਰਾਂ 'ਚ ਕੁੰਡੀਆਂ ਨਹੀਂ ਲੱਗੀਆਂ ਹੋਈਆਂ ਨੇ। ਲੇਕਿਨ ਉੱਥੇ ਖੜ ਗਿਆ ਮਸ਼ਰੂਕ ਹੋ ਕੇ। ਕਿੰਨੇ ਦੇਰ ਤੋਂ ਲਾਈਟ ਨਹੀਂ ਆ ਰਹੀ?
अब दो दिन हो गया, तीन दिन हो गया आज लाइट नहीं, दो तीन दिन हो गया लाइट नहीं आ रही है।
ਹੈਂ, ਫਿਰ ਰਹਿੰਦੇ ਕਿੱਦਾਂ ਪਏ ਹੋ?
रहते हैं उसे बगैर पानी के, इधर उधर से पानी ला के पी रहे हैं, मांग मांग के जिसके घर में चल रहा है पानी।
ਹੂੰ ਬਾਈ, ਉਹ ਕੁੰਡੀਆਂ ਫੜਨ ਲੱਗਾ ਹੋਇਆ, ਤੁਹਾਡਾ ਹੱਲ ਕੀਤਾ?
ਨਹੀਂ, ਕੋਈ ਹੱਲ ਨਹੀਂ ਹੋਇਆ ਹੈਗਾ ਹਜੇ ਤੱਕ। ਕੁੰਡੀਆਂ ਪਹਿਲਾਂ ਫੜ ਕੇ ਗਏ ਸੀ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਪਾ ਲਈਆਂ ਇਹਨਾਂ ਨੇ।
ਹੂੰ
ਬਾਰ-ਬਾਰ ਕੁੰਡੀਆਂ ਫੜਦੇ ਆ, ਫਿਰ ਲਾਈ ਜਾਂਦੇ ਨੇ, ਫਿਰ ਦੁਬਾਰਾ ਪਾਈ ਜਾਂਦੇ। ਕੋਈ ਫਾਈ ਨਹੀਂ ਮਿਲਦਾ, ਕੋਈ ਹੱਲ ਨਹੀਂ ਕੀਤਾ ਹੈਗਾ।
ਨਹੀਂ, ਤੁਹਾਡਾ ਹੱਲ ਕੀ ਕੀਤਾ?
ਕੱਲ੍ਹ ਦੀ ਅਸੀਂ ਕੰਪਲੇਂਟ ਕੀਤੀ ਆ, ਕੰਪਲੇਂਟ ਕਰਨ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਇਆ ਹੈਗਾ।
ਹੂੰ ਹੂੰ
ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਹਾਂ ਵੀ ਤੁਹਾਨੂੰ ਅਸੀਂ ਤਾਰਾਂ ਅ, ਪਹਿਲਾਂ ਕੇਬਲਾਂ ਪਵਾ ਕੇ ਗਏ ਨੇ, ਫਿਰ ਤਾਰ ਟੁੱਟੀ ਆ, ਤਾਰ ਟੁੱਟਣ ਤੋਂ ਬਾਅਦ ਬਾਰਾਂ ਘੰਟਿਆਂ ਬਾਅਦ ਅੱਜ ਆਏ ਨੇ।
ਆਓ ਚਲੀਏ, ਆਜੋ ਆਜੋ, ਜੇਈ ਕੋਲ ਚਲਦੇ ਹਾਂ। ਲੇਕਿਨ ਉੱਥੇ ਜੇਈ ਮਸ਼ਰੂਕ ਹੈ ਕੁੰਡੀ ਫੜਨ ਦੇ ਵਿੱਚ। ਤੁਹਾਨੂੰ ਉਹ ਤਸਵੀਰ ਦਿਖਾ ਦਾਂ। ਬਿਜਲੀ ਨਹੀਂ ਆਣੀ, ਬਿਜਲੀ ਲੈਣੀ ਵੀ ਨਹੀਂ, ਨਾ ਬਿਜਲੀ ਵੱਲ ਧਿਆਨ ਦੇਣਾ, ਬਸ ਜੁਰਮਾਨੇ ਪਾਣੇ ਨੇ। ਇਹ ਉਹ ਮਸ਼ਰੂਕ ਜੇਈ ਨੇ, ਮਸ਼ਹੂਰ ਜੇਈ ਪੰਕਜ। ਬਾਈ, ਪਹਿਲੇ ਲਾਈਟ ਲੂਈਟ ਸਹੀ ਕਰਾ ਲਓ, ਕੁੰਡੀਆਂ ਦਾ ਬਾਅਦ ਫੜੀਆਂ ਵੀ ਜਾਣਗੀਆਂ। ਲੋਕੀ ਐਵੇਂ ਧਰਨਾ ਲਾ ਕੇ ਬੈਠੇ ਨੇ ਫਿਰ। ਹੈਂ,
ਮੈਨੂੰ ਪੁੱਛੋ ਚੱਲ ਗਈ।
ਚੱਲ ਗਈ? ਕਦੋਂ ਚੱਲੀ ਆ?
ਹਾਂ ਲਾਈਟ ਹੁਣੇ ਚੱਲੀ ਆ, ਤਾਂ ਹੀ ਤਾਂ ਅਸੀਂ ਮੌਕੇ
ਬੜਾ ਵਧੀਆ ਕੰਮ ਕਰ ਰਹੇ ਹੋ, ਕੁੰਡੀਆਂ ਫੜ ਰਹੇ ਹੋ।
ਫਿਰ ਕੁੰਡੀ ਤਾਂ ਫੜਨੀ ਜਦੋਂ।
ਹੂੰ
ਇੱਥੇ ਤੈਨੂੰ ਰਾਸ਼ਨ ਦਾ ਨਾ ਸਾਰਾ ਖਰਾਬ ਹੋਇਆ ਪਿਆ ਵਾ, ਲਾਈਟ ਇੱਥੇ ਆਉਂਦੀ ਨਹੀਂ, ਦੂਜੇ ਦਿਨ ਮੂੰਹ ਚੱਕ ਕੇ ਆ ਜਾਂਦੇ ਆ।
ਹੂੰ ਹੂੰ ਪੈਸੇ ਪੂਸੇ ਲੈਂਦੇ ਨੇ?
ਪੈਸੇ ਤਾਂ ਨਹੀਂ ਵੀਰੇ ਐਵੇਂ ਕਮਾ ਲੈਂਦੇ ਆ, ਪਰ ਲਾਈਟ ਹੀ ਨਹੀਂ ਇੱਥੇ ਸਹੀ ਆਉਂਦੀ।
ਹੂੰ ਹੂੰ
ਇੱਕ ਟਰਾਂਸਫਾਰਮਰ ਮੈਂ ਨਾ ਦਸ ਕਲੋਨੀਆਂ ਆਉਣਗੀਆਂ ਇੱਕ ਟਰਾਂਸਫਾਰਮਰ ਤੇ, ਉਹ ਨਹੀਂ ਬਦਲਣਾ।
ਹੂੰ ਉਹ ਨਹੀਂ ਬਦਲਣਾ ਉਹਨਾਂ ਨੇ। ਫਿਰ ਤੁਸੀਂ ਚੋਰੀ ਕਿਉਂ ਕਰਦੇ ਹੋ?
ਬਈ ਕੀ ਕਰੀਏ ਫਿਰ, ਸਾਨੂੰ ਦੱਸ ਦਿਓ ਅਸੀਂ ਕੀ ਕਰੀਏ।
ਹੂੰ
ਉਹ ਛੋਟਾ ਜਿਹਾ ਜਵਾਕ ਆ ਛੇ ਮਹੀਨਿਆਂ ਸੱਤ ਮਹੀਨਿਆਂ ਦਾ, ਕਿੱਥੇ ਪਾਈਏ ਉਹਨੂੰ?
ਹਾਂ ਹਾਂ ਹੂੰ ਮੀਟਰ ਲੱਗਾ?
ਅੱਜ ਤੇ ਚੱਲ ਠੰਡਾ ਗਾ, ਮੀਟਰ ਕਿੱਥੇ ਯਾਰ ਲੱਗਾ ਹੀ ਨਹੀਂ।
ਏਸੀ ਵੀ ਤਾਂ ਦਿਖਾ ਦਿਓ, ਏਸੀ ਕਿੰਨੇ ਲੱਗੇ ਹੋਏ ਨੇ।
ਜੇ ਮੀਟਰ ਲੱਗ ਕਿੰਨੇ ਲੱਗੇ ਬਾਈ, ਜੇ ਚੱਲਣਗੇ ਤਾਂ ਹੀ ਹੈ ਨਾ, ਲੱਗਣ ਨਾਲ ਕੀ ਹੋ ਗਿਆ?
ਹੂੰ
ਮੈਂ ਮੰਨ ਗਿਆ
ਪਿਛ ਪਿਛਲੀਆਂ ਗਰਮੀਆਂ 'ਚ ਲੱਗਿਆ ਤਾਂ ਮਤਲਬ ਇਹ ਥੋੜ੍ਹੀ ਆ ਵੀ ਏਸੀ ਲੱਗੇ ਆ ਤੇ ਪਰ ਚੱਲੀ ਜਾਂਦੇ ਆ ਯਾਰ।
ਲਾਈਟ ਆਂਦੀ ਨਹੀਂ ਗੀ?
ਲਾਈਟ ਹੀ ਨਹੀਂ ਆਉਂਦੀ ਬਈ ਯਾਰ।
ਇੱਕ ਨਹੀਂ, ਕਲੋਨਾਈਜ਼ ਕਲੋਨੀ ਜਿਹੜੀ ਕੱਟੀ ਹੈ, ਮੀਟਰ ਲੱਗਾ ਭਾਈ ਤੁਹਾਡੇ?
ਮੀਟਰ ਤੇ ਬਈ ਤਾਂ ਹੀ ਲੱਗੂ ਜੇ ਟਰਾਂਸਫਾਰਮਰ ਲੱਗੂਗਾ।
ਨਾ ਨਾ, ਮੀਟਰ ਤਦ ਲੱਗੂ ਜਦੋਂ ਐਨਓਸੀ ਹੋਊਗੀ।
ਐਨ ਓ ਸੀ ਵੀ ਜੇ ਉਹ ਰਜਿਸਟਰੀਆਂ ਆਉਣਗੀਆਂ ਦੇਣਗੇ, ਐਨ ਓ ਸੀਆਂ ਫੇਰ ਹੀ ਆਉਣਗੀਆਂ।
ਬਿਲਕੁਲ, ਇਹ ਵੀ ਮੁਸੀਬਤ ਹੈ। ਕਲੋਨਾਈਜ਼ਰ ਨੇ ਕਲੋਨੀ ਕੱਟਤੀ, ਰਜਿਸਟਰੀ ਨਹੀਂ ਹੋਣੀ, ਨਾ ਮੀਟਰ ਲੱਗਣੇ ਨੇ।
ਨਾ ਰਜਿਸਟਰੀਆਂ ਹੋਣ ਨਾ
ਬਾਈ ਇੰਨਾ ਧੱਕਾ ਕਾਹਦੇ ਕਰਦੇ ਹੋ ਯਾਰ? ਪੰਕਜ, ਮੈਂ ਤਾਂ ਛੋਟੀ ਜਿਹੀ ਗੱਲ ਛੋਟੀ ਗੱਲ ਕਰ ਰਿਹਾ।
ਨਾ ਲਾਈਟ ਆਵੇ।
ਅਸੀਂ ਤੱਕ।
ਹਾਂ, ਮੈਂ ਇੱਕ ਮਿੰਟ ਬਾਈ, ਇੱਕ ਮਿੰਟ।
ਵੀਰੇ ਇੱਧਰ ਘੁੰਮ ਲਓ ਤੁਸੀਂ, ਉਹ ਉੱਥੇ ਲੱਗਿਆ ਹੋਇਆ ਟਰਾਂਸਫਾਰਮਰ।
ਛੋਟੀ ਜਿਹੀ ਇੱਕ ਸਲਾਹ ਹੈ ਮੇਰੇ ਵੱਲੋਂ ਵੀ, ਤੁਹਾਨੂੰ ਵੀ ਸੋਚਣਾ ਚਾਹੀਦਾ। ਤੁਹਾਡੇ ਚੀਫ ਨਾਲ ਵੀ ਮੈਂ ਗੱਲਬਾਤ ਕਰ ਕੀਤੀ ਸੀਗੀ ਪਿੱਛੇ ਵੀ। ਤੁਸੀਂ ਇਹ ਕੰਮ ਤਾਂ ਕਰਦੇ ਹੋ, ਜਿਨ੍ਹਾਂ ਨੇ ਕੁੰਡੀਆਂ ਲਾਈਆਂ ਲਗਾਈਆਂ ਉਹਨਾਂ ਨੇ, ਉਹਨਾਂ ਜੁਰਮਾਨਾ ਪਾਓ, ਬੇਸ਼ੱਕ ਦੱਬ ਕੇ ਪਾਓ, ਲੇਕਿਨ ਬਿਜਲੀ ਦਾ ਭਰਪੂਰ ਦੇ ਦਿਓ।
ਹੁਣ ਤੁਸੀਂ ਦੱਸੋ, ਇਹਨਾਂ ਨੇ ਕੁੰਡੀ ਲਈ ਆ, ਦੋ ਏਸੀ ਲੱਗੇ ਹੋਏ ਨੇ ਘਰੇ, ਉਹਦਾ ਲੋਡ ਕਿਤੇ ਟਰਾਂਸਫਾਰਮਰ ਤੇ ਤਾਂ ਪਊਗਾ।
ਹੂੰ
ਕਾਗਜ਼ ਦੋ ਸੌ ਦਾ।
ਕਿੰਨੇ ਕਿਲੋ ਵਾਟ ਦਾ ਜਨ- ਲੱਗਾ ਟਰਾਂਸਫਾਰਮਰ? ਦੋ ਸੌ ਲੱਗਾ।
ਹਾਂ, ਤੇ ਤੇ ਕਰ ਕਿੰਨੇ ਹੋਣੇ ਆ ਮੀਟਰ?
ਪਾਪੂਲੇਸ਼ਨ ਕਿੰਨੀ ਹੈ?
ਹੋਣੇ ਇੱਥੇ ਡੇਢ ਸੌ, ਸੌ ਜਾਂ ਡੇਢ ਸੌ।
ਡੇਢ ਸੌ। ਬਾਕੀ ਘਰ
ਬਾਕੀ ਕੁੰਡੀ ਤੇ ਚੱਲਦੇ ਨੇ, ਤਾਂ ਹੀ ਤਾਂ ਫੜ ਰਹੇ ਆ। ਇਹੀ ਕੰਪਲੇਂਟ ਕਰਦੇ ਨੇ ਕਿ ਕੁੰਡੀ ਚੱਲ ਰਹੀ ਆ, ਤਾਂ ਹੀ ਤਾਂ ਅਸੀਂ ਆਏ ਆ।
ਸਰਪਲਸ ਨਹੀਂ, ਬਿਜਲੀ ਸਰਪਲਸ ਕਰਤੀ?
ਹੁਣ ਤਾਂ ਚੱਲ ਰਹੀ ਹੈ ਸਪਲਾਈ, ਉੱਧਰ ਦੇਖੋ ਬੰਦੇ ਲੱਗੇ ਹੋਏ ਨੇ ਕੰਮ ਤੇ।
ਨਹੀਂ, ਦੋ ਦਿਨ ਤੋਂ ਕਹਿੰਦੇ ਬਿਜਲੀ ਨਹੀਂ ਆਈ।
ਉਹ ਯਾਰ ਫਿਰ ਉਹ ਬ੍ਰੇਕ ਡਾਊਨ ਤਾਂ ਹੋ ਰਹੀ ਹੈ, ਇਹਨਾਂ ਕਰਕੇ ਹੀ ਹੋ ਰਹੀ ਹੈ। ਹੁਣ ਦੋ ਦੋ ਏਸੀ ਚੱਲਦੇ ਨੇ ਇੱਕ ਇੱਕ ਘਰ 'ਚ।
ਆਓ ਸਾਰੇ ਘਰ ਫੜੀਏ, ਇੱਕ ਇਹਨਾਂ ਦਾ ਘਰ ਆ, ਕਿੱਥੇ ਹੋਰ ਲੱਗੀ ਕੁੰਡੀ?
ਹਾਂ, ਇੱਕ ਇਹਨਾਂ ਦਾ ਹੋਰ ਕਿੱਥੇ ਲੱਗੀ ਆ?
ਹੋਰ ਕਿੱਥੇ ਲੱਗੀ ਕੁੰਡੀ?
ਵੀਰੇ ਇੱਧਰ ਸਾਰੇ ਚੱਲਦੀ ਆ ਸਾਰਾ।
ਉਹ ਸਾਰੇ ਕਿਸੇ ਕੋਲ ਮੀਟਰ ਨਹੀਂ ਲੱਗਾ ਬਾਈ, ਉਹ ਜਿਹੜੀ ਕੋਠੀਆਂ ਬਣੀਆਂ ਉਹਨਾਂ ਦੇ ਮੀਟਰ ਨਹੀਂ ਲੱਗਾ।
ਉਹੀ ਤਾਂ ਮੈਂ ਕਹਿ ਰਿਹਾ, ਮੈਂ ਉਹ ਵੀ ਫੜ ਲੈਂਦੇ ਆਪਾਂ, ਚਲੋ ਜਿਹਦੀ ਤਾਂ ਲਈ।
ਚਲੋ ਹੂੰ
ਹੁਣ ਇਹਨਾਂ ਨੇ ਆਹ ਦੇਖੋ, ਇਹ ਵੀ ਤਾਂ ਕਰੋ, ਅੰਡਰਗਰਾਉਂਡ ਜਿਹੜੀ ਇਹਨਾਂ ਨੇ ਕੇਬਲ ਪਾਈ ਹੋਈ ਸੀ, ਇਹ ਵੀ ਤਾਂ ਕਵਰ ਕਰੋ ਤੁਸੀਂ।
ਇਹ ਬਾਈ ਸਿਸਟਮ ਤਾਂ ਬੜਾ ਸੋਹਣਾ ਕੀਤਾ ਹੋਇਆ ਯਾਰ। ਇਹ ਤਾਰ ਫਿਰ ਅੰਡਰਗਰਾਉਂਡ ਕੇ ਪਾਈ, ਸਿੱਧੀ ਕੁੰਡੀ ਲਾ ਲੈ, ਤਾਰ ਨਹੀਂ ਆ ਰਹੀ, ਬਿਜਲੀ ਨਹੀਂ ਆ ਰਹੀ।
ਵੀਰੇ ਇੱਥੇ ਗੱਡੀਆਂ ਆਉਂਦੀਆਂ, ਗੱਡੀਆਂ ਤੋੜ ਕੇ ਲੰਘ ਜਾਂਦੀਆਂ।
ਬਾਈ ਤੂੰ ਸਿੱਧੀ ਤਾਰ ਪਾ ਲਾ, ਤੂੰ ਬਿਜਲੀ ਨੂੰ ਆਬਜੈਕਸ਼ਨ ਕਰ ਰਿਹਾ ਕਿ ਬਿਜਲੀ ਤਾਰ ਨਹੀਂ ਹੈਗੀ।
ਉਹ ਸਾਰੀ ਗੱਲ ਛੱਡੋ, ਲੋਡ ਤੁਸੀਂ ਦੇਖੋ, ਲੋਡ ਕਿੰਨਾ ਚੱਲਦਾ, ਦੋ ਏਸੀ ਲੱਗੇ ਹੋਏ ਨੇ, ਬਾਕੀ ਇੰਨੇ
ਹੂੰ
ਵੀਰੇ ਤੂੰ ਦੋ ਏਸੀ ਗਏ ਜਾਂਦਾ ਯਾਰ, ਤੂੰ ਸਾਡਾ
ਪੱਖੇ ਬਲਬ ਸਾਰਾ, ਤਾਂ ਹੀ ਤਾਂ ਇਹ ਘਰ ਫੜਿਆ ਸੀ ਕਿ ਇੰਨਾ ਲੋਡ ਚੱਲਦਾ ਇਹ, ਇਹਦੇ ਕਰਕੇ ਟਰਾਂਸਫਾਰਮਰ ਲੋਡ ਪਰ ਇਹਨਾਂ ਕਿਹੜਾ ਕਾਗਜ਼ਾਂ ਤੇ ਮੇਰੇ ਵੱਲੋਂ ਲਾਈਟ ਨਹੀਂ ਕੋਈ।
ਭਾਜੀ ਲਾਈਟ ਹੀ ਨਹੀਂ ਆਉਂਦੀ, ਏਸੀ ਕਿੱਥੋਂ ਚੱਲਣੇ ਆ? ਲਾਈਟ ਹੀ ਨਹੀਂ ਆਉਂਦੀ, ਏਸੀ ਕਿੱਥੋਂ ਚੱਲਣੇ ਆ? ਅਸੀਂ ਬਾਹਰ ਬੈਠੇ ਹਾਂ, ਦੇਖੋ ਜਵਾਕ ਲੈ ਕੇ ਬਾਹਰ ਬੈਠੇ ਹਾਂ।
ਉਹ ਜੋ ਲਾਈਟ ਆਉਂਦੀ ਹੈ ਤਾਂ ਹੀ ਤਾਂ ਲੋਡ ਪੈਂਦਾ ਉਹ 'ਤੇ, ਤਾਂ ਹੀ ਤਾਂ ਟਰਾਂਸਫਾਰਮਰ ਡੈਮੇਜ ਹੁੰਦਾ, ਤਾਰਾਂ ਟੁੱਟ ਜਾਂਦੇ ਨੇ।
ਏਸੀ
ਅਸੀਂ ਵੀਰੇ ਪਤਾ ਕੀ ਸੀ,
ਕਿੰਨੇ ਘਰ ਫੜੋਗੇ?
ਦੇ ਕਹਿ
ਜਿੰਨੇ ਲੱਗੇ ਹੋਣੇ ਉਹਨੇ ਸਾਰੇ ਫੜ ਲੈਣੇ ਅਸੀਂ।
ਚਲੋ ਤੁਸੀਂ ਕਾਰਵਾਈ ਕਰੋ ਆਪਣੀ ਜਿਹੜੀ ਕਾਰਵਾਈ ਕਰ ਰਹੇ ਹੋ, ਆਪਾਂ ਵੀ ਦੇਖੀਏ ਕਿੰਨੇ ਘਰ ਨੇ।
ਸਾਡੇ ਵੀਰੇ ਕਲੋਨੀ ਦੇ ਵਿੱਚ ਟਰਾਂਸਫਾਰਮ ਹੀ ਨਹੀਂ ਹੈਗਾ।
ਹੂੰ
ਇਹਨਾਂ ਦੀ ਤਾਂ ਲੈ
ਹੂੰ
ਹੁਣ ਦੇਖੋ ਉਹ ਕਨੈਕਸ਼ਨ ਲਿਆ ਹੋਇਆ।
ਲਓ, ਜਿਹੜਾ ਆਧਾਰ ਕਾਰਡ ਨਹੀਂ ਦੇ ਰਹੇ, ਆਧਾਰ ਕਾਰਡ ਨਹੀਂ ਦੇ ਰਹੇ।
ਹੈਂ
ਹੁਣ ਆਧਾਰ ਕਾਰਡ ਤਾਂ ਲਿਆਓ ਤੁਸੀਂ।
ਭਰਾਵਾ ਤੂੰ ਚੱਲ, ਸਾਰਿਆਂ ਦੇ ਲਾਈਟ ਲੈਂਦੇ ਆ, ਆ ਜਾ।
ਸਾਰੇ ਫੜੋ ਤੁਸੀਂ, ਕਾਰਵਾਈ ਕਰੋ, ਸਾਰੇ ਦਾ ਆਧਾਰ ਕਾਰਡ ਲਓ, ਇਹ ਦਬਾਊਗਾ ਆਧਾਰ ਕਾਰਡ ਦੇਂਗਾ ਆਪਣਾ।
ਉਹ ਲਿਆ ਤੂੰ, ਉਹ ਆਪਣਾ ਤਾਂ ਯਾਰ, ਉਹ ਯਾਰ ਸਾਰੇ ਲੈਣੇ ਆ, ਇਹ ਵੀ ਨਾਲ ਹੀ
ਦੋ ਇਹਨਾਂ ਦੇ ਅੱਗੇ ਤਾਂ ਲਓ, ਆਓ ਫਿਰ ਦਵਾਂਗੇ।
ਹੂੰ
ਚੱਲਣਗੇ, ਤੁਸੀਂ ਤਾਂ ਲਾਓ ਪਹਿਲਾਂ। ਉਹੀ ਗੱਲ, ਤੁਸੀਂ ਲੈ ਕੇ ਆਓ ਪਹਿਲਾਂ।
ਮੈਂ ਦੱਸਾਂ,
ਹੈ ਨਹੀਂ ਬਈ।
ਹੂੰ
ਮੇਨ ਇਹਨਾਂ ਦਾ ਅਹ, ਇੱਥੇ ਹੈਗੇ ਆ ਇਹਨਾਂ ਦਾ ਮੇਨ ਬੰਦਾ, ਉਹਨਾਂ ਨਾਲ ਗੱਲ ਕਰ।
ਉਹ ਯਾਰ ਜਦੋਂ ਅਸੀਂ ਇੱਕ ਨੰਬਰ ਦਾ ਕੰਮ ਕਰ ਰਹੇ ਹਾਂ, ਮੈਂ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਜੇ ਕੋਈ ਕਹਦੇ ਕੋਈ ਪੈਸੇ ਲੈ ਕੇ ਜਾਂਦਾ, ਉਹ ਵੀ ਮੈਂ ਜ਼ਿੰਮੇਵਾਰ ਹਾਂ, ਮੈਂ ਜੇਈ, ਮੈਨੂੰ ਚਲੋ ਮੈਂ ਤਾਂ ਨਵਾਂ ਆਇਆ, ਕੋਈ ਵੀ ਕਹਦੇ ਜੇਈ ਪੈਸੇ ਲੈ ਕੇ ਜਾਂਦਾ, ਮੈਂ ਸਾਰੇ ਦੀ ਫੜੂ।
ਹੂੰ
ਤੂੰ ਲਿਆ ਪਹਿਲਾਂ ਆਧਾਰ ਕਾਰਡ।
ਨਹੀਂ, ਪੈਸੇ ਦਾ ਤਾਂ ਵੀਰੇ ਆਪਾਂ ਕਹਿੰਦੇ ਨਹੀਂ ਹੈਗੇ, ਪੈਸੇ ਦਾ ਤਾਂ ਆਪਾਂ ਇਹ ਵੀਰੇ ਤਾਂ ਪਾਈ ਹੋਈ ਸੀ।
ਲੇਕਿਨ ਮੈਂ ਤੁਹਾਨੂੰ ਤਾਰ ਦਿਖਾਦਾ, ਬੜੀ ਵਧੀਆ ਤਰੀਕੇ ਨਾਲ ਪਾਈ ਹੋਈ ਸੀ ਤਾਰ। ਇਹ ਇਹ ਇੱਥੋਂ ਦੀ ਤਾਰ ਜਾ ਰਹੀ, ਜਾ ਕਿੱਧਰ ਰਹੀ ਹੈ, ਜਾ ਕਿੱਧਰ ਰਹੀ ਹੈ?
ਕਿੱਧਰ ਨੂੰ ਜਾ ਰਹੀ ਹੈ?
ਤਾਰ ਵੀਰੇ ਇੱਥੇ ਤਾਂ ਹੀ ਪਾਈ ਆ, ਇੱਥੇ ਹੀ ਜਾਂਦੀ ਤਾਰ ਅੰਦਰ,
ਨਾ ਨਾ, ਅੰਦਰ ਕਿੱਧਰੋਂ ਜਾ ਰਹੀ ਹੈ?
ਤੁਸੀਂ ਮੇਰੀ ਗੱਲ ਸੁਣੋ, ਅਸੀਂ ਸਾਰੇ ਦੀ ਕੁੰਡੀ ਫੜਨੀ ਆ, ਤੂੰ ਆਪਣਾ ਆਧਾਰ ਕਾਰਡ ਲਿਆ, ਤੁਸੀਂ ਨਾਲ ਚੱਲੋ, ਸਾਰੇ ਹੀ ਫੜਨੀ ਆ।
ਹੋਰ ਕਿੱਥੇ ਜਾਣੀ ਹੈ ਵੀਰੇ?
ਤੁਸੀਂ ਕਾਰਵਾਈ ਕਰੋ, ਮੈਂ ਉਹਨਾਂ ਦੀ ਇੰਟਰਵਿਊ ਕਰਕੇ ਆਇਆ ਪਿੱਛੇ ਜਿਹੜੇ ਬਾਈ ਨੇ ਬੁਲਾਇਆ।
ਹਾਂ, ਤੁਸੀਂ ਲਿਆਓ ਆਧਾਰ ਕਾਰਡ ਲਿਆਓ।
ਲੇਕਿਨ ਚਲੋ ਬਿਜਲੀ ਜਿਹੜੀ ਹੈ, ਤੁਸੀਂ ਪਹੁੰਚੋ ਪੰਕਜ ਜੀ, ਆ ਗਿਆ ਮੈਂ ਤੁਹਾਡੇ ਕੋਲ। ਲੇਕਿਨ ਇਹ ਤਸਵੀਰ ਹੈ, ਅੱਗੇ ਆਓ ਸੰਜੇ। ਲੇਕਿਨ ਉਹ ਪੂਰਾ ਮਹੱਲਾ ਪਰੇਸ਼ਾਨ ਹੋਇਆ ਪਿਆ ਵਾ। ਬਾਈ ਕਿੰਨੀਆਂ ਕੁੰਡੀਆਂ ਲੱਗੀਆਂ ਇਸ ਇਲਾਕੇ ਦੇ ਵਿੱਚ ਯਾਰ, ਕਿੰਨੀ ਪਾਪੂਲੇਸ਼ਨ ਹੈਗੀ ਹੈ?
ਵੀਰੇ ਕੁੰਡੀ ਬਹੁਤ ਜ਼ਿਆਦਾ ਲੱਗੀ ਆ ਇੱਥੇ, ਬੰਦੇ ਬੜੇ ਬੜੇ ਵੀ ਆ ਕੇ ਚੱਲ ਗਏ ਆ, ਸਾਰੇ ਚੈੱਕ ਕਰਕੇ ਗਏ ਆ।
ਹੂੰ ਹੂੰ
ਉਹਨੇ ਇੱਕੋ ਗੱਲ ਕਹੀ ਆ ਵੀ ਅਸੀਂ ਉਹਨੂੰ ਕਿਹਾ ਮੀਟਰ ਲਵਾ ਦਿਓ ਜਾਂ ਜਿਹੜਾ ਹੁਣ ਇਹਨੂੰ ਜਈ ਨੂੰ ਬੁਲਾ ਲਓ, ਇਹ ਨਾ ਮੈਂ ਤੁਹਾਡੇ ਮੈਂ ਲੈ ਕੇ ਲੈ ਕੇ ਜਾਣਾ, ਮੀਟਰ ਲਵਾ ਸਾਰੇ ਬੰਦੇ ਮੈਂ ਸਾਰੇ ਉੱਥੇ ਲੈ ਕੇ ਆਉਣਾ ਬਿਜਲੀ ਘਰ।
ਹੂੰ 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 ਉਹ ਯਾਰ ਬਾਈ ਜਦੋਂ ਕਲੋਨੀ ਕੱਟਤੀ, ਜਿੰਨੇ ਐਨ ਓ ਸੀ ਅਪਰੂਵ ਹੀ ਨਹੀਂ ਹੋਣੀ ਕਲੋਨੀ ਤਾਂ ਮੀਟਰ ਕਿੱਥੋਂ ਲੱਗਣੇ? ਤੁਹਾਨੂੰ ਤਾਂ ਬਿਠਾਤਾ ਇਸ ਕਲੋਨੀ ਦੇ ਵਿੱਚ, ਕਲੋਨਾਈਜ਼ਰ ਨੇ ਆਪਣਾ ਪੈਸਾ ਕੱਟ ਕੇ ਚਲਾ ਗਿਆ ਉਹ।
ਉਹੀ ਤਾਂ ਚੱਕਰ ਆ।
ਹੁਣ ਫਸੋਗੇ ਤਾਂ ਤੁਸੀਂ ਫਸ ਰਹੇ ਹੋ, ਜੁਰਮਾਨੇ ਤਾਂ ਤੁਹਾਨੂੰ ਲੱਗਣਗੇ।
ਹਾਂਜੀ ਹਾਂਜੀ,
ਉਹਨਾਂ ਨੇ ਕਾਰਵਾਈ ਕਰ ਦੇਣੀ ਹੈ, ਤੁਸੀਂ ਉਹ ਕਲੋਨਾਈਜ਼ਰ ਦਾ ਸਿਆਪਾ ਕਰੋ ਜਿਹਨੇ ਕਲੋਨੀ ਕੱਟੀ ਹੈ।
ਅਸੀਂ ਇਸੇ ਕਰਕੇ ਕਹਿ ਰਹੇ ਵੀ ਇਹਨੂੰ ਕਹਿੰਦੇ ਵੀ ਤੂੰ ਸਾਡੇ ਚਲਾਨ ਕਹਿੰਦਾ ਕਰ ਦਿੰਦਾ, ਤੂੰ ਸਾਨੂੰ ਲੈ ਚੱਲ ਬਿਜਲੀ ਘਰ, ਅਸੀਂ ਜਾ ਕੇ ਮੁੜ ਕੇ ਆਉਂਦੇ ਸਾਰੇ ਜਾਣੇ।
ਬਾਈ ਮੈਂ ਤੁਹਾਨੂੰ ਇੱਕ ਸਿਸਟਮ ਦੱਸ ਰਿਹਾ ਕਿ ਵਿਦਆਊਟ ਐਨ ਓ ਸੀ ਤੋਂ ਬਗੈਰ ਤੁਹਾਡਾ ਮੀਟਰ ਨਹੀਂ ਲੱਗਣਾ,
ਸਿਸਟਮ ਤੁਸੀਂ ਦੱਸ ਸਰ ਲੱਗਣਾ ਹੀ ਨਹੀਂ, ਔਰ ਸਾਨੂੰ ਪਤਾ ਰਜਿਸਟਰੀ ਹੋਣ ਨਹੀਂ ਦਈ।
ਰਜਿਸਟਰੀ ਹੋਣੀ ਵੀ ਨਹੀਂ ਜਦ ਤੱਕ ਕਲੋਨਾਈਜ਼ਰ ਦੇ ਉੱਤੇ ਤੁਸੀਂ ਕਿਹਦੀ ਕਲੋਨੀ ਕਿਹਦੀ ਹੈ ਫਿਰ ਉਹਨਾਂ ਗੱਲ ਨਹੀਂ ਕੀਤੀ।
ਇਹ ਐਸ ਐਸ ਵਾਲਿਆਂ ਦੀ ਗੱਲ ਕੀਤੀ ਹੋਈ ਆ ਜੀ, ਸਾਰੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਵਾ, ਸਾਰੇ ਸਾਰੇ ਜਾਂਦੇ ਆ, ਜੇ ਮੀਟਰ ਲਾਉਣ ਵਾਸਤੇ ਜਾਈਦਾ ਤੇ ਉਹਨਾਂ ਦੇ ਮੀਟਰ ਲੱਗਣਾ ਨਹੀਂ,
ਤੇ ਇਹ ਵੱਡੇ ਵੱਡੇ ਮਕਾਨ ਬਣਾ ਲਏ ਨੇ ਵਿਦਆਊਟ ਮੀਟਰਾਂ ਤੋਂ।
ਬਸ ਇਦਾਂ ਹੀ ਚੱਲ ਰਿਹਾ ਸਾਰਾ ਹੀ।
ਇਹ ਹੱਦ ਹੈ ਯਾਰ, ਕਲੋਨਾਈਜ਼ਰ ਤੁਸੀਂ ਖਰਾਬ ਨਹੀਂ ਕੀਤਾ ਉਹਦਾ ਯਾਰ, ਗੱਲ ਨਹੀਂ ਕੀਤੀ ਤੁਸੀਂ ਉਹਦੇ ਨਾਲ।
ਕੀਤੀ ਆ ਸਰ, ਸਾਡੇ ਦੇ ਮੀਟਰ ਵਿੱਚ ਅੱਧਿਆਂ ਦੇ ਲੱਗੇ ਹੋਏ, ਅੱਧਿਆਂ ਦੇ ਲੱਗੇ ਨਹੀਂ ਹੋਏ।
ਅਸੀਂ ਤਾਂ ਨਹੀਂ ਇਹ ਜਈ ਚੱਲੇ ਸਾਡੇ ਨਾਲ, ਮੈਂ ਲੈ ਕੇ ਨਾ ਕਿੰਨੇ ਮੀਟਰ
ਇਹ ਕਲੋਨੀ ਜਿਹਦਾ ਡੀਲਰ ਆ, ਉਹ ਹੀ ਨਹੀਂ ਆ ਕੇ।
ਉਹ ਜੇਈ ਤਾਂ ਕਾਰਵਾਈ ਕਰਾ ਰਿਹਾ, ਜੇਈ ਕਹਿੰਦਾ ਮੈਂ ਕਾਰਵਾਈ ਕਰੂੰਗਾ।
ਬਿਜਲੀ ਘਰ ਖੜੇ, ਮੇਰੇ ਬਿਜਲੀ ਘਰ ਖੜੇ ਸਾਡੇ ਨਾਲ, ਬਿਜਲੀ ਘਰ ਖੜੇ, ਅਸੀਂ ਅਸੀਂ ਪੈਸੇ ਦਿੰਦੇ, ਕੋਈ ਮੀਟਰ ਲਵਾ ਦੇ
ਹਾਂ ਉਹ ਬਾਈ ਐਨਓਸੀ ਦੇ ਬਗੈਰ ਮੀਟਰ ਕਿੱਥੋਂ ਲੱਗੂਗਾ, ਜੇਈ ਕਿੱਥੋਂ ਲਵਾ ਦੂਗਾ?
ਯਾਰ ਮੇਰੀ ਗੱਲ ਸੁਣੋ, ਹੁਣ ਵੀ ਮੈਂ ਕਹਿੰਦਾ ਮੈਂ ਸਾਰੇ ਦੀ ਕੁੰਡੀ ਫੜੂੰਗਾ, ਤੁਸੀਂ ਨਾਲ ਤਾਂ ਚੱਲੋ, ਤੁਸੀਂ ਨਾਲ।
ਮੀਟਰ ਦਾ ਮੀਟਰ ਦਾ ਸੋਲੂਸ਼ਨ ਕੀ ਇਹਨਾਂ ਦਾ?
ਉਹ ਤਾਂ ਐਨ ਓ ਸੀ ਤੋਂ ਬਗੈਰ ਤਾਂ ਲੱਗਣਾ ਨਹੀਂ ਇਹ।
ਫਿਰ ਇਹ ਘਰ ਜਿਹੜੇ ਇਹਨਾਂ ਨੇ ਬਣਾ ਲਏ ਫਿਰ ਉਹ ਤਾਂ ਮਿੱਟੀ ਹੋ ਗਏ।
ਫਿਰ ਉਹੀ ਤਾਂ ਹੁਣ ਵੀ ਮੈਂ ਕਹਿੰਦਾ ਬਿੱਲੀ ਬੋਰਡ ਦੇ ਨਜ਼ਰ ਇੱਥੇ ਸੌ ਮੀਟਰ ਨੇ, ਹੁਣ ਚਾਹੇ ਪੰਜ ਸੌ ਕਿਲੋਵਾਟ ਲੋਡ ਪਈ ਜਾਵੇ, ਆਪਾਂ ਟਰਾਂਸਫਾਰਮਰ ਵੀ ਤਾਂ ਨਹੀਂ ਰੱਖ ਸਕਦੇ ਇੱਥੇ।
ਹੂੰ ਨਹੀਂ ਰੱਖ ਸਕਦੇ।
ਫਿਰ ਇਹਨੇ ਇਹ ਗੱਲ ਇਹਨਾਂ ਨੂੰ ਸਮਝ ਨਹੀਂ ਆ ਰਹੀ। ਹੁਣ ਪੰਜ ਕਿਲੋਵਾਟ ਲੋਡ ਇੱਥੇ ਚੱਲ ਰਿਹਾ ਨਾ ਆਧਾਰ ਕਾਰਡ ਦੇ, ਮੈਂ ਕਹਿੰਦਾ ਸਾਰੀ ਮੈਂ ਕੁੰਡੀ ਫੜੂ।
ਹੂੰ
ਜੇ ਕੋਈ ਕਹਿ ਦੇਵੇ ਕਿ ਜੇ ਇੱਕ ਰੁਪਏ ਲੈ ਕੇ ਆਉਂਦਾ, ਫਿਰ ਮੈਂ ਆਪਣੀ ਨੌਕਰੀ ਛੱਡਣ ਨੂੰ ਵੀ ਤਿਆਰ ਹਾਂ। ਨਾਲ ਤਾਂ ਚੱਲਣਾ ਨਹੀਂ, ਖੜ੍ਹੇ ਤਾਂ ਸਹੀ।
ਬਾਈ ਫਿਰ ਸੋਲੂਸ਼ਨ ਵੀ ਤਾਂ ਕਰ ਦੇਣਾ ਯਾਰ।
ਸੋਲਿਊਸ਼ਨ ਤਾਂ ਇਹੀ ਆ ਕਿ ਦੇਖੋ, ਮੈਂ ਮੇਰੇ ਮੇਰੇ ਸੋਲਿਊਸ਼ਨ ਇਹ ਆ, ਅਸੀਂ ਟੈਕਨੀਕਲੀ ਚੱਲਣਾ।
ਜਾਂ ਸਾਡਾ ਉੱਥੇ ਕਰਾਓ ਨਾ, ਅਸੀਂ ਮੈਂ ਮੈਂ ਸਾਰੇ ਮਹੱਲਾ ਲੈ ਜਾਣਾ ਇੰਨੇ ਮੀਟਰ
ਹੂੰ
ਜਿੰਨਾ ਲੋਡ ਆ, ਜੇ ਉਸ ਤੋਂ ਵੱਧ ਮੀਟਰ ਹੋਇਆ ਫਿਰ ਤਾਂ ਟਰਾਂਸਫਾਰਮਰ ਰੱਖਿਆ ਜਾਊਗਾ, ਜੇ ਉਸ ਤੋਂ ਘੱਟ ਮੀਟਰ ਹੋਇਆ ਫਿਰ ਨਹੀਂ ਰੱਖਿਆ ਜਾਊਗਾ।
ਹੂੰ ਜਿਹੜੇ ਇਹਨਾਂ ਨੇ ਘਰ ਬਣਾ ਲਏ ਨੇ ਵਧੀਆ ਵਧੀਆ ਕਰਕੇ ਮਕਾਨ ਬਣਾਏ, ਪੈਸਾ ਲਾਇਆ, ਉਹ ਕਲੋਨਾਈਜ਼ਰ ਤੇ ਕਲੋਨਾਈਜ਼ਰ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਕਲੋਨਾਈਜ਼ਰ ਤੇ?
ਯਾਰ ਫਿਰ ਮੈਂ ਉਹੀ ਤਾਂ ਗੱਲ ਹੈ, ਉਹ ਮੈਂ ਕਿਵੇਂ ਕਰੂੰਗਾ ਕਲੋਨਾਈਜ਼ਰ, ਮੈਨੂੰ ਤਾਂ ਪਤਾ ਨਹੀਂ ਕਲੋਨਾਈਜ਼ਰ ਕੌਣ ਹੈ ਇੱਥੇ।
ਇਹ ਨਾਮ ਲੈ ਰਹੇ ਨੇ, ਕੀ ਨਾਮ ਹੈ?
ਕੀ ਨਾ ਤੁਸੀਂ ਉਹਨਾਂ ਨੂੰ ਲੈ ਕੇ ਆਓ, ਚਲੋ ਉੱਥੇ ਚਲੋ ਫਿਰ ਐਸ
ਐਸ ਐਸ ਵਾਲੇ ਆ ਜੀ
ਹਾਂ ਨੰਬਰ ਲੈ ਕੇ ਆਓ ਤੁਸੀਂ,
ਐਸ ਵਾਲੇ ਕੋਲ ਚਲੋ,
ਦਫ਼ਤਰ ਉਹਨਾਂ ਦਾ।
ਕਿੱਥੇ ਹੈਗਾ ਉਹਨਾਂ ਦਾ?
ਹਾਂ ਉੱਥੇ ਚਲੋ ਫਿਰ।
ਚਲੋ ਉਹਨਾਂ ਦਾ ਦਫ਼ਤਰ ਚਲੋ ਫਿਰ। ਤੁਸੀਂ ਇੱਥੇ ਕੀ ਕਰਦੇ ਹੋ? ਤੁਸੀਂ ਉਹਨਾਂ ਨੂੰ ਪੁੱਛੋ ਨਾ, ਇਹ ਬੱਚਿਆਂ ਨੂੰ ਕਿਉਂ ਬਾਹਰ ਲਿਆਏ ਹੋ?
ਤੇ ਬੱਚੇ ਗਰਮੀ ਚ ਅੰਦਰ ਕੀ ਕਰਨਾ ਹੈ?
ਇਹ ਜੇਈ ਤਾਂ ਆਈ ਗਿਆ ਵਾ, ਕਹਿੰਦਾ ਲਾਈਟ ਚਾਲੂ ਕਰਾਤੀ ਹੈ।
ਤੇ ਜਈ ਆ ਗਿਆ ਤੇ ਫਿਰ ਜਈ ਨੂੰ ਕੀ ਕਰਕੇ ਕਿੱਥੇ ਲਾਈਟ ਚਾਲੂ ਹੋਈ ਆ?
ਗਈ
ਜਾ ਕੇ ਦੇਖ ਲਓ, ਪਾਣੀ ਦੀ ਇੱਕ ਬੂੰਦ ਨਹੀਂ ਹੈਗੀ ਘਰੇ।
ਆ ਕਰੋ ਗੱਲ। ਉਹ ਜੇਈ ਮੈਨੂੰ ਕਹਿੰਦਾ ਲਾਈਟ ਸਰਪਲਸ ਕਰਤੀ ਅਸੀਂ।
ਅੱਜ ਤਿੰਨ ਦਿਨ ਹੋ ਗਏ ਲਾਈਟ ਨਹੀਂ ਹੈਗੀ।
ਬਿਨਾ ਪਾਣੀ, ਬਿਨਾ ਲਾਈਟ। ਗਰਮੀ ਇੰਨੀ ਆ ਨਾ, ਅਸੀਂ ਬੇਹੋਸ਼ ਹੋਣ ਨੂੰ ਫਿਰਨ ਦੇ ਆ ਤੇ ਬੱਚੇ।
ਨਹੀਂ, ਇਹਨਾਂ ਨੇ ਇਹਨਾਂ ਨੇ ਆਫੀਸ਼ੀਅਲ ਬਾਈਟ ਦੇਤੀ ਕਿ ਲਾਈਟ ਆ ਗਈ।
ਝੂਠ ਬੋਲਿਆ ਇਹਨਾਂ ਨੇ, ਝੂਠ ਬੋਲਿਆ।
ਹੈਂ,
ਸਾਡੇ ਘਰ ਆ ਕੇ ਦੇਖੋ ਕਿ ਲਾਈਟ ਹੈਗੀ ਆ।
ਤੁਹਾਡੇ ਸਾਹਮਣੇ ਬੰਦੇ ਲੱਗੇ ਹੋਏ ਸੀ ਜਾਨੀ। ਉਹ ਮੈਂ ਝੂਠ ਕਿਉਂ ਬੋਲੂੰਗਾ? ਮੈਂ ਤਾਂ ਇੱਥੇ ਹੀ ਖੜਾ, ਦੁਬਾਰਾ ਚਾਲੂ ਕਰਾਣੀ ਆ। ਮੇਰੀ ਗੱਲ
ਦੁਬਾਰਾ ਕਿਤੇ ਬੰਦ ਕਿਉਂ ਹੁੰਦੀ ਆ ਫਿਰ?
ਬੰਦ ਤਾਂ ਇਹੀ ਯਾਰ, ਚੋਰੀ ਫੜਨੇ ਇਸੇ ਕਰਕੇ ਤਾਂ ਅਸੀਂ ਆਏ ਆ। ਜਿੰਨੇ ਮੀਟਰ ਲੱਗੇ ਨੇ, ਜੇ ਇਕੱਲਾ ਮੀਟਰ ਚੱਲੇ, ਟਰਾਂਸਫਾਰਮਰ ਵਧੀਆ ਚੱਲਦਾ, ਦੋ ਸੌ ਦਾ ਟਰਾਂਸਫਾਰਮਰ।
ਮੀਟਰ ਲੱਗ ਮੀਟਰ ਲੱਗੇ ਆ ਨਾ,
ਮਾਰੇ ਕੁੰਡੀਆਂ ਤੁਹਾਨੂੰ ਅਸੀਂ ਖੁਦ
ਮੈਂ ਤਾਂ ਫੇਰ ਨਹੀਂ ਚੱਲਣੀ।
ਮੀਟਰ ਚ ਲਾਈਟ
ਕੁੰਡੀਆਂ ਤੁਹਾਨੂੰ ਅਸੀਂ ਖੁਦ ਦੇਖ ਤੁਹਾਨੂੰ ਫੜਾਈਆਂ ਭਾਜੀ ਕੁੰਡੀਆਂ।
ਹਾਂ,
ਉਹ ਦੇਖੋ, ਹਜੇ ਵੀ ਕੁੰਡੀ ਲੱਗੀ ਹੋਈ ਆ। ਅਸੀਂ ਤੁਹਾਨੂੰ ਖੁਦ ਕੁੰਡੀਆਂ ਫੜਾ ਰਹੇ ਹਾਂ ਭਾਜੀ, ਕੁੰਡੀਆਂ ਫੜੋ ਵੀ।
ਉਹ ਯਾਰ ਉਹੀ ਤਾਂ ਫੜ ਰਿਹਾ, ਉਹੀ ਤਾਂ ਉਹੀ ਤਾਂ ਫੜ ਰਹੇ ਅਸੀਂ।
ਪਰ ਜਿਹੜੇ ਮੀਟਰ ਲੱਗਿਆ ਸਾਨੂੰ ਤਾਂ ਕਰੋ ਨਾ।
ਤੁਸੀਂ ਚੱਲੋ। ਉਹ ਯਾਰ ਮੇਰੀ ਗੱਲ ਸੁਣੋ, ਤੁਸੀਂ ਉਹੀ ਤਾਂ ਕਹਿੰਦੇ ਮੇਰੇ ਨਾਲ ਚੱਲੋ, ਮੈਂ ਸਾਰੀ ਫੜੂ। ਮੈਂ ਤਾਂ ਹੀ ਤਾਂ ਚਲਾਨ ਬੁੱਕ ਵੀ ਲਿਆ ਹੋਇਆ।
ਉਹ ਕਹਿ ਰਹੇ ਨੇ ਤੁਸੀਂ ਕੁੰਡੀਆਂ ਫੜੋ। ਉਹਨਾਂ ਦਾ ਕਹਿਣ ਦਾ ਮਤਲਬ ਆ ਤੁਸੀਂ ਕੁੰਡੀਆਂ ਫੜੋ, ਸਾਡੀ ਲਾਈਟ ਤਾਂ ਸਰਪ੍ਰਸਤ ਕਰੋ।
ਹਾਂ, ਲਾਈਟ ਤਾਂ ਹੀ ਤਾਂ ਯਾਰ ਮੇਰੀ ਗੱਲ ਸੁਣੋ, ਹੁਣ ਤਾਂ ਜਦੋਂ ਕੁੰਡੀ ਲਾ ਰਹੇ ਨੇ, ਓਵਰਲੋਡ ਹੋ ਰਿਹਾ। ਇੱਕ ਇੱਕ ਕਰੇ ਦੋ ਦੋ ਤਿੰਨ ਤਿੰਨ ਏਸੀਆਂ ਚੱਲਣੇ ਨੇ, ਪੰਜ ਪੰਜ ਸੱਤ ਸੱਤ ਕਿਲੋ ਵਾਟ।
ਹਾਂ, ਕੀ ਜੁਰਮਾਨਾ ਪਾਉਂਦੇ ਜਦੋਂ ਕੁੰਡੀ ਫੜ ਲਈ ਤਾਂ?
ਜੁਰਮਾਨਾ ਉਹ ਤਾਂ ਮੈਂ ਅੰਦਰ ਅਕਾਊਂਟ ਸੈਕਸ਼ਨ ਪਾਊਂਗਾ। ਮੈਂ ਤਾਂ ਹੁਣ ਇਹਦਾ ਜੁਰਮਾਨਾ ਸਾਰੇ ਸਾਹਮਣੇ ਬਣਾਊਂਗਾ, ਤੁਹਾਡੇ ਚੈਨਲ ਤੇ ਵੀ ਸਾਹਮਣੇ ਬਣਾਊਂਗਾ।
ਲਾ ਕੇ ਬੰਦੇ
ਹੂੰ,
ਕੁੰਡੀ ਲਾ ਕੇ ਤਿੰਨ ਤਿੰਨ ਏਸੀ ਚੱਲ ਰਹੇ ਨੇ
ਨਾਲ ਤਾਂ ਚੱਲ ਲੈਣ ਇਹ ਆਧਾਰ ਕਾਰਡ ਨਹੀਂ ਦੇ ਰਹੇ, ਉਹ ਗਾਇਬ ਹੋ ਜਾਣੇ ਨੇ।
ਤੁਸੀਂ ਫੜਾਓ,
ਮਹਾਰਾਜ। ਅਸੀਂ ਤਾਂ ਉਸ ਦਿਨ ਵੀ ਪਹਿਲਾਂ ਵੀ ਭਾਈ ਨਾਲ ਆਏ ਸੀਗੇ,
ਆਓ ਤੁਸੀਂ ਆਓ।
ਤੁਸੀਂ ਨਾਲ ਜਾਓ, ਫੜਾਓ।
ਅਸੀਂ ਨਾਲ ਖੁਦ ਫੜਾਈਆਂ ਭਾਜੀ ਕੁੰਡੀਆਂ।
ਮਾਤਾ ਜੀ, ਹੁਣ ਇਹਨਾਂ ਨੇ ਕਹਿਤਾ ਕਿ ਬਿਜਲੀ ਆ ਗਈ ਹੈ ਤੇ ਤੁਸੀਂ ਕਹਿ ਰਹੇ ਹੋ ਬਿਜਲੀ ਬੰਦ ਚਲੀ ਗਈ ਹੈ।
ਬੇਟਾ ਸਾਡੇ, ਮੇਰੀ ਗੱਲ ਸੁਣ, ਸਾਡੇ ਮੀਟਰ ਵੀ ਲੱਗਾ ਹੋਇਆ।
ਭਾਜੀ ਮੇਰੇ ਮੇਰੇ ਮੇਰੀ ਗੱਲ ਸੁਣੋ, ਘੱਟੋ ਘੱਟ ਪੰਦਰਾਂ ਵੀਹ ਦਿਨ ਹੋ ਗਏ ਬਿਜਲੀ, ਅਸੀਂ ਪਰੇਸ਼ਾਨ ਹੈਗੇ, ਠੀਕ ਹੈ? ਸਾਰਾ ਮੁਹੱਲਾ ਪਰੇਸ਼ਾਨ ਹੈ। ਕੱਲ ਰਾਤ ਦੀ ਨੌਂ ਵਜੇ ਦੀ ਤਾਰ ਨੀਚੇ ਨੀਚੇ ਗਿਰੀ ਹੈ, ਕੋਈ ਕੋਈ ਆਇਆ ਨਹੀਂ।
ਗਿਰੀ ਉਹ ਤੇ ਮਰ ਗਿਆ, ਕੋਈ ਜ਼ਿੰਮੇਵਾਰ ਨਹੀਂ ਹੈਗਾ ਉਹਦਾ ਕੋਈ।
ਜਾ ਕੇ ਦੇਖੋ, ਮੈਂ ਵੀਡੀਓ ਬਣਾਈ ਹੋਈ ਹੈ, ਦੇਖੋ ਜਾ ਕੇ।
ਤਾਰ ਥੱਲੇ ਡਿੱਗੀ ਹੋਈ ਹੈ,
ਥੱਲੇ ਡਿੱਗੀ ਹੋਈ ਹੈ ਤਾਰ।
ਡਿੱਗੀ ਹੋਈ, ਕੋਈ ਜ਼ਿੰਮੇਵਾਰੀ ਨਹੀਂ ਉਹਦੀ।
ਕੋਈ ਬੰਦਾ ਮਰ ਗਿਆ, ਸਾਰੇ ਬੰਦੇ ਨੇ ਕੰਪਲੇਨ
ਮਤਲਬ ਇਹ ਕਹਿੰਦੇ ਨੇ ਬੰਦਾ ਮਰ ਜਾਏ ਮਰ ਜਾਏ।
ਹੁਣ ਕੁੰਡੀਆਂ ਫੜਨ ਆ ਗਏ, ਕੁੰਡੀਆਂ ਫੜਨਗੇ ਜਦੋਂ ਅਸੀਂ ਤਾਂ ਅਸੀਂ ਬੁਲਾਵਾਂ ਫਿਰ ਕੁੰਡੀਆਂ ਫੜਨਗੇ।
ਪਾਈ ਹੋਈ। ਕੌਣ ਆਇਆ? ਕੋਈ ਆਇਆ ਨਹੀਂ ਆਇਆ। ਵੀਡੀਓ ਦੇਖੋ ਤੁਸੀਂ,
ਇਹ ਤਾਰ ਹਾਈਟ ਹੈ ਇਹ ਤੁਹਾਡੀ ਗਿਆਰਾਂ ਸੌ ਵਾਟ ਦੀ ਜਿਹੜੀ ਤਾਰ ਉਹ ਡਿੱਗੀ ਹੋਈ ਹੈ।
ਥੱਲੇ ਤਾਰ ਡਿੱਗੀ ਤਾਂ ਮੈਂ ਕਹਿ ਰਿਹਾ
ਹਾਂ,
ਇਹ ਕੱਲ ਰਾਤ ਦਾ ਕੰਪਲੇਨ ਪਾਈ ਹੋਈ ਹੈ ਸਰ।
ਕਿਉਂ ਟੁੱਟ ਰਹੀ ਹੈ ਤਾਰ ਉਹ? ਉਹ ਯਾਰ ਮੇਰੀ ਗੱਲ ਨੂੰ, ਤਾਰ ਕਿਉਂ ਟੁੱਟ ਰਿਹਾ ਉਹ?
ਉਹ ਬ੍ਰੇਕ ਕਿਉਂ ਹੋ ਗਈ?
ਤਾਰ ਮੇਰੀ ਗੱਲ ਨੂੰ, ਤਾਰ ਕਿਉਂ ਟੁੱਟ ਰਿਹਾ? ਉਹੀ ਤਾਂ ਮੈਂ ਕਹਿ ਰਿਹਾ, ਤਾਰ ਕਿਉਂ ਟੁੱਟ ਰਹੀ ਹੈ? ਉਹੀ ਤਾਂ ਕਹਿ ਰਿਹਾ, ਦੋ ਸੌ ਦਾ ਟਰਾਂਸਫਾਰਮਰ ਆ, ਸੌ ਡੇਢ ਸੌ ਮੀਟਰ ਵਧੀਆ ਚੱਲਣ।
ਸਰ, ਘੱਟੋ ਘੱਟ ਛੇ ਮਹੀਨੇ ਤੋਂ ਪਰੇਸ਼ਾਨ ਹੈਗੇ ਨੇ
ਮੈਨੂੰ ਮੈਂ
ਯਾਰ ਹੁਣ ਦੇਖੋ,
ਸਰ ਅਸੀਂ।
ਤੁਹਾਨੂੰ ਜੇਈ ਸਾਹਿਬ ਇਹਨਾਂ ਦਾ ਮੈਂ ਵੀ ਜਾਣਦਾ ਵਾਂ, ਇਹ ਇਲੈਕਟ੍ਰੀਸ਼ਨ ਬਾਰੇ ਮੈਂ ਵੀ ਜਾਣਦਾ ਕਿ ਤਾਰ ਬ੍ਰੇਕ ਕਿਉਂ ਹੁੰਦੀ ਆ।
ਮੈਂ ਤਾਂ ਹਾਂ
ਤੁਸੀਂ ਮੈਨੂੰ ਆਹ ਦੱਸੋ, ਫਿਰ ਮੈਂ ਤੁਹਾਨੂੰ ਦੱਸਾਂਗਾ ਬ੍ਰੇਕ ਕਿਉਂ ਹੁੰਦੀ ਆ।
ਓਵਰਲੋਡ ਕਰਕੇ, ਹਾਂ ਓਵਰਲੋਡ ਕਰਕੇ, ਓਵਰਲੋਡ ਕਰਕੇ।
ਕਿਹੜੀ ਤਾਰ ਸੀ, ਕਿੰਨੇ ਵਾਟ ਦੀ ਤਾਰ ਆ?
ਇਹ ਤਾਰ ਨਹੀਂ, ਤੇਰਾਂ ਐਮ ਐਮ ਦੀ ਆ, ਕੰਡਕਟਰ ਆ ਇਹ। ਹਾਂ ਹਾਂ,
ਕੰਡਕਟਰ ਲਾਏ ਹੋਏ ਨੇ। ਕਿੰਨਾ ਲੋਡ ਹੈ ਤੇ ਜਾ ਸਕ ਕੈਪੈਸਿਟੀ ਕਿੰਨੀ ਹੁੰਦੀ ਹੈ ਇਹਦੀ?
ਲੋਡ ਸੌ ਕਿਲੋਵਾਟ, ਸੌ ਡੇਢ ਸੌ ਤੱਕ ਚੱਲ ਜੂਗਾ ਇਹ।
ਡੇਢ ਸੌ ਤੱਕ ਚਲੀ ਜਾਊਗੀ ਇਹ ਤਾਰ।
ਹਾਂ ਹਾਂ, ਮੇਰੇ ਕਹਿਣਾ ਤੁਸੀਂ ਮੇਰੇ ਨਾਲ ਚੱਲੋ, ਏਰੀਆ 'ਚ ਮੀਟਰ ਗਿਣ ਲਓ, ਫਿਰ ਤੁਸੀਂ ਮੈਨੂੰ ਪੁੱਛੋ ਕਿੰਨਾ ਲੋਡ ਚੱਲਦਾ ਕਿੰਨਾ ਨਹੀਂ।
ਤੇ ਕਿੰਨੇ ਘਰਾਂ ਨੂੰ ਆ ਜਾ ਰਹੀ ਹੈ ਪਾਵਰ? ਹੂੰ ਹੂੰ
ਮੈਂ ਤਾਂ ਤਾਂ ਹੀ ਕਹਿ ਰਿਹਾ, ਟੈਕਨੀਕਲੀ ਮੇਰੇ ਨਾਲ ਚੱਲੋ, ਮੈਂ ਇੱਕ ਇੱਕ ਪੁਆਇੰਟ ਗਿਣਾਊਂਗਾ।
ਹੂੰ
ਹੁਣ ਵੀ ਮੈਂ ਕਹਿ ਰਿਹਾ, ਜੇ ਸਾਰੀ ਕੁੰਡੀ ਹਟ ਜਾਣ ਨਾ, ਕਦੇ ਬ੍ਰੇਕਡਾਊਨ ਨਹੀਂ ਹੋਊਗੀ ਇਹਦੀ।
ਤੁਸੀਂ ਵੀ ਕਰਾਓ, ਕੁੰਡੀਆਂ ਉਤਰਾਓ, ਕਿਉਂ ਨਹੀਂ ਉਤਰਵਾ ਰਹੇ ਹੋ?
ਯਾਰ ਮੈਂ ਮੇਨ ਰੀਜ਼ਨ
ਜੋ ਤੁਹਾਡੇ ਮੀਟਰ ਲੱਗੇ ਆ ਨਾ ਸਾਰਿਆਂ ਦੇ, ਤੁਹਾਡੇ ਲੱਗੇ ਨੇ ਮੀਟਰ, ਫਿਰ ਜਿਨ੍ਹਾਂ ਨੇ ਕੁੰਡੀਆਂ ਲਾਈਆਂ ਫੜਾ ਦਿਓ। ਜੇਈ ਕੋਲ ਖੜਾ।
ਕੁੰਡੀਆਂ ਵਾਲਿਆਂ ਨੂੰ ਅਸੀਂ ਇਹ ਸਾਵਧਾਨ ਕਰਨਾ ਚਾਹੁੰਦੇ ਕਿ ਕੁੰਡੀਆਂ ਤੁਹਾਨੂੰ ਅਗਰ ਪਰਮਿਸ਼ਨ ਲਾਉਣ ਦਾ ਲਾਓ, ਪਾਣੀ ਭਰੋ, ਆਪਣੇ ਇਨਵਰਟਰ ਚਾਰਜ ਕਰੋ, ਉਹਦੇ ਬਾਅਦ ਲਾ ਦਿਓ ਕੁੰਡੀ।
ਉਹ ਕੁੰਡੀ ਦੇਖੀ ਹੈ, ਜ਼ਮੀਨ ਦੇ ਵਿੱਚ ਪਾਈ ਹੋਈ ਹੈ ਜੀ, ਜ਼ਮੀਨ ਪੱਟ ਕੇ ਵਿੱਚ ਪਾਈ ਹੋਈ ਹੈ।
ਤੇ ਫਿਰ ਉਹ ਸਾਡਾ ਕੰਮ ਥੋੜੀ, ਉਹ ਤੇ ਸਰਕਾਰ ਦਾ ਕੰਮ ਆ ਨਾ ਕੁੰਡੀਆਂ ਫੜੇ।
ਨਹੀਂ, ਇਹਨਾਂ ਨੇ ਫੜ ਲਈ ਹੈ, ਆਧਾਰ ਕਾਰਡ ਨਹੀਂ ਦੇ ਰਿਹਾ ਹੁਣ।
ਹੁਣ ਮੈਂ ਕੀ ਕਿਹਦੇ ਨਾਲ ਲੜੀ ਜਾਵਾਂ ਉਹ?
ਜਈ ਸਾਹਿਬ ਵੀ ਕੀ ਕਰਨ ਆਉਂਦੇ ਨੇ, ਜਈ ਸਾਹਿਬ ਆਉਂਦੇ ਨੇ।
ਹੂੰ ਹਾਂ ਹਾਂ ਬਿਲਕੁਲ, ਕਲੋਨਾਈਜ਼ਰਾਂ ਤੇ।
ਉਹਨਾਂ ਦੇ ਕਾਨੂੰਨ ਬਾਈ ਕਰਨ ਜਿਨ੍ਹਾਂ ਨੇ ਵੀਹ ਵੀਹ ਲੱਖ ਰੁਪਈਆ ਲੈ ਕੇ ਬੈਠੇ ਦਫ਼ਤਰਾਂ 'ਚ। ਇਹ ਮੈਂ ਇਸੇ ਗੱਲ ਮਾਰਨ ਨਹੀਂ ਆਉਂਦਾ, ਕੋਈ ਨਾ ਕੋਈ ਗੱਲ ਨਿਕਲ ਜਾਂਦੀ ਆ, ਮਗਰੋਂ ਕਹਿਣਗੇ ਕਹਿਣਗੇ ਫੌਜੀ ਬੋਲਿਆ।
ਹੂੰ ਬਾਈ ਬਾਈ ਇੱਕ ਬੰਦਾ ਜਿਹੜਾ ਬਿਜਲੀ ਤੋਂ ਬਗੈਰ ਕਿੱਥੋਂ ਬਹਿ ਜਾਊਗਾ?
ਉਹਨਾਂ ਦੇ ਦਰਾਂ ਕੋਠੀ ਮੂਹਰੇ ਉਹਦਾ ਧਰਨਾ ਲਾਓ ਜਿਹਨੇ ਨੋਟ ਲਏ ਆ।
ਇਹ ਤੁਸੀਂ ਉਹਨੇ ਦਰਾਂ ਮੂਹਰੇ ਬੈਠੋ, ਤੁਸੀਂ ਉਹਦਾ ਉਹਨੂੰ ਪੁੱਛੋ ਨਾ, ਤੁਸੀਂ ਮੀਟਰ ਕਿਉਂ ਨਹੀਂ ਲਗਾ ਰਹੇ ਹੋ?
ਜਈ ਸਾਹਿਬ ਜਈ ਸਾਹਿਬ ਜਈ ਸਾਹਿਬ ਪਹਿਲਾਂ ਆਏ, ਜਈ ਸਾਹਿਬ ਪਹਿਲਾਂ ਆਏ ਇੱਕ ਦਿਨ, ਕੁੰਡੀਆਂ ਫੜਾਈਆਂ, ਕੁੰਡੀਆਂ ਫੜੀਆਂ, ਸਾਰਿਆਂ ਦੀ ਸਾਰਿਆਂ ਦੀ ਕੁੰਡੀਆਂ ਇਕੱਠੀਆਂ ਕਰਕੇ ਤਾਰਾਂ ਭਾਈ ਲੈ ਗਏ, ਲੈ ਗਏ ਭਾਜੀ।
ਹਾਂ, ਫੇਰ ਲੱਗ ਗਿਆ, ਫੇਰ ਲੱਗ ਗਿਆ।
ਮੈਂ ਕਹਿੰਦਾ ਮੁੰਡਿਆਂ ਦੇ ਡੱਬੇ ਕੁੰਡੀਆਂ ਦੁਬਾਰੇ ਫੇਰ ਲੱਗ ਗਈਆਂ,
ਮਤਲਬ ਸਟਾਕ ਰੱਖਿਆ ਉਹਨਾਂ ਨੇ ਤਾਰਾਂ ਦਾ।
ਤਾਂ ਦੁਬਾਰੇ ਫੇਰ ਕੁੰਡੀ ਲਾ ਲੈਂਦੇ ਨੇ ਜੀ, ਤਾਰਦੇ ਨੇ, ਫੇਰ ਦੁਬਾਰੇ ਕੁੰਡੀ ਲਾ ਲੈਂਦੇ ਨੇ ਜੀ।
ਮੈਂ ਤਾਂ ਆਪ ਤਾਂ ਹੀ ਤਾਂ ਮੈਂ ਆਪ ਆਇਆ, ਮੈਂ ਇਹਨਾਂ ਨੂੰ ਕਿਹਾ ਮੈਂ ਆਪ ਕੁੰਡੀ ਫੜੂੰ।
ਕਿੱਥੇ ਕਲੋਨਾਈਜ਼ਰ ਕਿੱਥੇ ਹੈਗਾ? ਦਫ਼ਤਰ ਕਿੱਥੇ ਉਹਦਾ?
ਇਹ ਡੀਲਰਾਂ ਨੂੰ ਗੱਲਾਂ
ਉਹ ਦਫ਼ਤਰ ਤਾਂ ਉੱਧਰ ਹੈ ਨਾ।
ਤੁਸੀਂ ਕਿਉਂ ਨਹੀਂ ਗੱਲ ਕਰਦੇ ਉਹਦੇ ਨਾਲ ਕਿ ਸਾਡਾ ਹੱਲ ਕਰਾ?
ਜਦ ਡੀਲਰ ਆਂਦਾ ਹੀ ਨਹੀਂ ਉੱਥੇ ਤਾਂ ਭਾਜੀ ਗੱਲ ਕਿੱਥੇ ਕਰਨੀ? ਡੀਲਰ ਹੀ ਨਹੀਂ ਹੈਗਾ ਉੱਥੇ।
ਬੈਠੇ ਨਹੀਂ ਕੋਈ
ਨਹੀਂ ਜੀ, ਉੱਥੇ ਉਹ ਮੁੰਡਾ ਬੈਠਾ ਹੋਇਆ, ਉਹਦੇ ਨਾਲ ਗੱਲ ਕੀਤੀ ਹੈ।
ਨਹੀਂ, ਪਾਣੀ ਤਾਂ ਸਾਰਿਆਂ ਨੂੰ ਚਾਹੀਦਾ ਨਾ।
ਚਾਹੀਦਾ ਜੀ।
ਫੇਰ ਬੱਚੇ ਜਿਨ੍ਹਾਂ ਦੇ ਛੋਟੇ ਛੋਟੇ ਨੇ, ਜਿਨ੍ਹਾਂ ਦੇ ਨਹੀਂ ਮੀਟਰ ਹੈਗੇ, ਪਾਣੀ ਤਾਂ ਚਾਹੀਦਾ ਹੀ ਹੈ ਨਾ।
ਮਾਤਾ ਜੀ, ਇੱਕ ਗੱਲ ਪਤਾ ਕੀ ਹੈ, ਇੱਥੇ ਨਾ ਇੱਕ ਬੋਰਡ ਲਾ ਦਿੰਦੇ ਨੇ ਆ, ਸਟਰੀਟ ਲਾਈਟ, ਸੀਵਰ, ਬਿਜਲੀ, ਐਨਓਸੀ, ਪੁੱਡਾ ਤੋਂ ਅਪਰੂਵਡ। ਇਹ ਕਲੋਨੀ ਦਾ ਤੁਸੀਂ ਲੈ ਲੈਂਦੇ ਹੋ ਨਾ, ਉਸ ਤੋਂ ਬਾਅਦ ਤੁਹਾਨੂੰ ਸਾਲ ਦੋ ਸਾਲ ਬਾਅਦ ਪਤਾ ਲੱਗਦਾ ਪੁੱਡਾ ਦਾ ਅਪਰੂਵ ਹੀ ਨਹੀਂ ਸੀਗੀ, ਕਾਰਪੋਰੇਸ਼ਨ ਦਾ ਅਪਰੂਵ ਨਹੀਂ ਸੀਗੀ, ਗਲਾਡਾ ਦਾ ਅਪਰੂਵ ਨਹੀਂ ਸੀਗੀ।
ਹਾਂ,
ਫਿਰ ਤੁਸੀਂ ਕੱਲ ਨੂੰ ਫਿਰ
ਆਹ ਸਹੀ ਕਹਿੰਦੇ।
ਸਹੀ ਗੱਲ ਹੈ।
ਕੱਲ ਨੂੰ ਤੁਸੀਂ ਫਿਰ ਪਰੇਸ਼ਾਨ ਇੱਦਾਂ ਹੀ ਹੋਵੋਗੇ। ਹੋ ਰਹੇ ਹੋ ਕਿ ਨਹੀਂ ਹੋ ਰਹੇ ਹੋ?
ਉਹ ਤਾਂ ਹੁਣ ਹੀ ਦੇ ਆ।
ਪਰੇਸ਼ਾਨ ਤਾਂ ਜੀ ਸਾਰੇ ਹੀ ਹੋ ਰਹੇ, ਜਿਨ੍ਹਾਂ ਦੇ ਮੀਟਰ ਹੈਗੇ ਉਹ ਵੀ, ਜਿਨ੍ਹਾਂ ਦੇ ਵਿਚਾਰੇ ਨਹੀਂ ਹੈਗੇ ਉਹ ਵੀ ਤਾਂ ਪਰੇਸ਼ਾਨ ਹੈ।
ਉਹ ਵੀ ਹੁਣ
ਉਹਨਾਂ ਨੂੰ ਚਾਰ ਦਿਨ ਹੋ ਗਏ ਵਿਚਾਰਿਆਂ ਨੂੰ, ਤੁਸੀਂ ਸੋਚੋ ਖੁਦ ਹੀ ਕਿੰਨਾ ਬੁਰਾ ਹਾਲ ਹੈ।
ਪਾਣੀ ਤਾਂ ਭਾਜੀ ਸਾਰਿਆਂ
ਉਹਦੇ ਕੋਲ, ਕਲੋਨਾਈਜ਼ਰ ਕੋਲ ਐਨਓਸੀ ਦੇ, ਐਨਓਸੀ ਦਵੇ ਤੁਹਾਨੂੰ ਉਹ।
ਕਰੀਏ ਕੀ, ਉਸ ਤਾਂ ਵਿੱਚ ਵਿਚਾਰੇ ਫਸੇ ਬੈਠੇ ਆ ਕੋਲੋਂ। ਹਾਂ ਹਾਂ, ਮੀਟਰ
ਭਗਵੰਤ ਮਾਨ ਸਾਹਿਬ ਨੇ ਕਹਿਤਾ ਨਾ ਕਿ ਐਨਓਸੀ ਬਗੈਰ ਮੀਟਰ ਨਹੀਂ ਲੱਗਣਾ, ਲੱਗਦਾ ਵੀ ਨਹੀਂ ਪਿਆ। ਫਿਰ ਤੁਸੀਂ ਕਿੱਦਾਂ ਲਵਾਓਗੇ ਮੀਟਰ? ਮੈਨੂੰ ਇੱਕ ਦੱਸ ਦਿਓ। ਕੱਲ ਨੂੰ ਤੁਹਾਡੀ ਕੁੰਡੀ ਫੜ ਲੈਂਦੇ ਨੇ, ਤੁਹਾਨੂੰ fine by fine by fine ਪਾਈ ਪਾਈ ਜਾਣਗੇ, ਫਿਰ ਕੀ ਕਰੋਗੇ ਮਾਤਾ ਜੀ? ਕਿੰਨਾ ਪੈਸਾ ਭਰ ਦੋਗੇ?
ਅਸੀਂ ਫਾਈਨ ਕਿੱਥੋਂ ਭਰੀ ਜਾਵਾਂਗੇ ਨਾ? ਅਸੀਂ ਤਾਂ ਅਸੀਂ ਤਾਂ ਕਲੋਨੀ 'ਚ ਲੈ ਕੇ ਫਸੇ ਬੈਠੇ ਹਾਂ, ਸਾਨੂੰ ਤਾਂ ਕੋਈ ਮੀ ਉਹ ਲਾ
ਕਿੱਥੇ ਕਲੋਨਾਈਜ਼ਰ ਦਾ ਦਫ਼ਤਰ ਕਿੱਥੇ ਹੈ?
ਉਧਰ ਆ ਦਫ਼ਤਰ।
ਆਓ ਚਲੋ ਯਾਰ ਭਾਜੀ, ਕਿਉਂ ਨਹੀਂ ਚੱਲਦੇ ਪਏ ਹੋ ਤੁਸੀਂ? ਆਓ। ਉਸ ਕਲੋਨਾਈਜ਼ ਕਲੋਨੀ ਦੇ ਜਿਨ੍ਹਾਂ ਨੇ ਕਲੋਨੀ ਕੱਟੀ, ਐਸ ਐਸ ਰੀਅਲ ਐਸਟੇਟ ਵਾਲੇ ਦੇ, ਉਹਨਾਂ ਦੇ ਬਾਹਰ ਖੜੇ ਆ ਤੇ ਬੜਾ ਸੋਹਣਾ ਲਿਖਿਆ, ਯਹਾਂ ਪੇ ਬਣੀ ਬਣਾਈ ਕੋਠੀਆਂ ਖਰੀਦਣੇ ਕੇ ਲਈ ਮਿਲੇ, without meter, without meter, without N O C ਕੋਠੀ ਖਰੀਦਣੀ ਹੈ ਤੇ ਇਹਨਾਂ ਨੂੰ ਆ ਕੇ ਮਿਲ ਲਓ, ਤੁਹਾਨੂੰ ਦੇ ਦੇਣਗੇ। ਉਹ ਸਾਹਮਣੇ ਬਣ ਰਹੀਆਂ ਨੇ, ਉੱਥੇ ਕੋਈ ਮੀਟਰ ਨਹੀਂ ਲੱਗਣਾ, ਕੁਛ ਨਹੀਂ ਲੱਗਣਾ। ਬੜਾ ਵਧੀਆ ਇੱਕ ਲਗਾਤਾ, ਕੋਠੀ ਮਿਲ ਜੇਗੀ ਤੁਹਾਨੂੰ ਉੱਥੇ, ਬੜੀ ਸ਼ਾਨਦਾਰ ਕੋਠੀ ਮਿਲੇਗੀ। ਅੱਗੇ ਆਓ ਸੰਜੇ ਜੀ। ਲੋ ਜੀ, ਤਾਲਾ ਲੱਗਾ ਜੀ ਬੰਦ। ਇਹ ਬੜੀ ਸੋਹਣੀ ਕੁੰਡੀਆਂ ਕੋਠੀਆਂ ਦੇਣਗੇ, ਆ ਬਣਦੀਆਂ ਪਈਆਂ ਨੇ। ਇਹਨਾਂ ਦੇ ਮੀਟਰ ਤਾਂ ਲੱਗਣਾ ਨਹੀਂ ਕਿਸੇ ਦੇ। ਆ ਵੀ ਕੁੰਡੀ ਤਾਂ ਚੱਲਦਾ ਹੋਣਾ ਮੇਰੇ ਖਿਆਲ ਨਾਲ। ਮੀਟਰ ਲੱਗ, ਇੱਕ ਦਾ ਮੀਟਰ ਲੱਗਾ ਜੀ, ਤੇ ਬਾਕੀ ਫਿਰ ਲੋਡ ਕਿੱਥੇ ਪਾਣਗੇ ਜੀ ਸਾਹਿਬ?
ਨਹੀਂ, ਇਹਦਾ ਪਲੋਟ ਇੱਕ ਹੀ ਹੋਣਾ ਇਹਨਾਂ ਦਾ ਸਾਰਿਆਂ ਦਾ, ਇਹ ਸਾਰੇ ਪਲੋਟ ਇੱਕ ਹੀ ਹੋਣਾ, ਇਹ ਰਜਿਸਟਰੀ ਸਾਰੇ ਦੇ।
ਨਹੀਂ ਨਹੀਂ, ਪਲੋਟ ਇੱਕੋ ਹੈ। ਦੇਖੋ ਮੇਰੀ ਗੱਲ ਸੁਣੋ ਨਾ, ਕਲੋਨੀਆਂ ਕਰਤੀਆਂ, ਇੱਕ ਕੋਠੀਆਂ ਬਣਾਤੀਆਂ, ਨਹੀਂ ਕੋਠੀ ਬਣਾਤੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਨਹੀਂ ਨਹੀਂ, ਕਲੋਨੀ ਨਹੀਂ ਯਾਰ, ਇਹ ਤਾਂ ਉਹ ਲੋ ਹੁਣ ਤਾਂ ਪੂਰੀ ਰਜਿਸਟਰੀ ਇੱਕ ਹੀ ਹੋਣੀ ਆ। ਉਹ ਤਾਂ ਬਾਅਦ ਚ ਰਹਿੰਦੇ ਜਦੋਂ ਬੰਦੇ ਰਹਿਣ ਲੱਗੇ, ਹੁਣ ਤਾਂ ਕੰਸਟਰਕਸ਼ਨ ਚੱਲਿਆ ਹੋਇਆ।
ਉਹਦਾ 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 ਉਹਦੀ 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 ਤਾਂ ਉਹਦੀ ਮੀਟਰ ਲੱਗ ਜਾਣਗੇ ਉਹਦੇ।
ਹਾਲੇ ਤਾਂ ਲੋਡ ਵੀ ਨਹੀਂ। ਨਹੀਂ, ਮੀਟਰ ਨਹੀਂ ਲੱਗਣਗੇ ਉਹ ਯਾਰ, ਹਾਲੇ ਤਾਂ ਲੋਡ ਇਹ 'ਚ ਕੁਝ ਹੋਣਾ ਹੀ ਨਹੀਂ, ਮੋਟਰ ਮੋਟਰ ਚੱਲਦੀ ਹੋਣੀ ਇੱਥੇ।
ਹੂੰ
ਜੇ ਮੰਨ ਲਓ ਇੱਕ ਕਿਲੋ ਵਾਟ ਦਾ ਵੀ ਆ, ਫਿਰ ਤਾਂ ਕੋਈ ਚੱਕਰ ਨਹੀਂ।
ਬੜਾ ਸੋਹਣਾ ਨੇ ਲਿਖਿਆ ਕਿ ਯਹਾਂ ਪਰ ਬਣੀ ਬਣਾਈ ਕੋਠੀ ਲੈ, ਵਿਦਆਊਟ ਮੀਟਰ ਲੈ।
ਇਹ ਭਾਈ ਬੇੜਾ ਬਣ ਰਿਹਾ ਵਾ, ਇੱਥੇ ਇਹੀ ਮੀਟਰ ਇੱਕ ਲੱਗਣਾ ਸਰਕਾਰੀ, ਬਾਕੀ ਉਹਨੇ ਆਪਣੇ ਮੀਟਰ ਲਾਉਣਾ, ਦਸ ਰੁਪਏ ਯੂਨਿਟ ਲੈਣੀ ਅਗਲੇ ਨੇ।
ਹੂੰ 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 ਤੇ ਇਹ ਹੈ ਕਿੱਥੇ ਨੇ ਭਾਈ?
ਇਹ ਬੇੜਾ ਬਣਾ ਰਿਹਾ ਬੰਦਾ, ਇਹ ਇਹਦਾ ਨਹੀਂ ਬਣ ਰਿਹਾ।
ਇਹ ਭਾਈ ਸਾਹਿਬ ਕਿੱਥੇ ਨੇ?
ਇਹਦਾ ਹੁਣ ਘੱਟ ਹੀ ਆਉਂਦੇ ਆ, ਇਹ ਕਿਤੇ ਕਿਤੇ ਹੀ ਆਉਂਦੇ ਆ, ਆਪਣਾ ਗੇੜਾ ਮਾਰਦੇ।
ਆਂਦੇ ਹੀ ਨਹੀਂਗੇ,
ਮੁੰਡਾ ਬੈਠਾ ਹੁੰਦਾ ਉਹਨਾਂ ਦਾ, ਉਹ ਬੈਠਾ ਮੁੰਡਾ, ਮੁੰਡਾ ਬੈਠਾ ਹੋਵੇ, ਉਹ ਮੁੰਡਾ ਬੈਠਾ ਵਾ।
ਉਹ ਹੈ ਹੀ ਨਹੀਂ ਕੋਈ। ਕਿੱਥੇ ਇਹ ਵਾਲਾ ਬਾਈ? ਛੋਟਾ ਜਿਹਾ ਸਵਾਲ, ਮੈਂ ਕੋਠੀ ਲੈਣੀ ਯਾਰ ਇੱਥੇ ਬਣੀ ਬਣਾਈ, ਮੀਟਰ ਲੱਗਾ ਹੋਊਗਾ? ਦੇ ਦੇਗਾ ਮੀਟਰ ਲੱਗਾ ਲਗਾਇਆ?
ਮੀਟਰ ਤਾਂ ਆਪਣੇ ਆਪ ਲਵਾਉਣਾ ਪਊਗਾ ਜੀ ਤੁਹਾਨੂੰ।
ਕਿੱਦਾਂ ਲੱਗੂਗਾ ਵਿਦਆਊਟ ਐਨਓਸੀ? ਹੈਗੀ ਇਸ ਕਲੋਨੀ ਦੀ?
ਐਨ ਓ ਸੀ ਨਹੀਂ ਹੈਗੀ ਸਰ, ਅੱਧੇ ਦੇ ਹੈਗੇ, ਕੁਝ ਦਿਨ ਨਹੀਂ ਹੈਗੇ।
ਨਹੀਂ ਹੈਗੀ।
ਜਦੋਂ ਪਹਿਲਾਂ ਹੁੰਦੀ ਸੀ ਐਨ ਓ ਸੀ, ਜਦੋਂ ਬਣ ਗਈ ਸੀ, ਜਿਨ੍ਹਾਂ ਦੀ ਹੋ ਗਈ ਹੋ ਗਈ।
ਹੂੰ ਹੂੰ
ਜਦੋਂ ਭਗਵੰਤ ਮਾਨ ਨੇ ਬੰਦ ਕਰਤੀ, ਉਹ ਤੋਂ ਬਾਅਦ ਐਨ ਓ ਸੀ ਹੋਈ ਨਹੀਂ ਰਹੀ।
ਤੇ ਫਿਰ ਕਿੱਥੇ ਜਾਣ ਯਾਰ? ਇਹਨਾਂ ਕੋਲ ਤੁਹਾਡੇ ਕੋਲ ਲੈ ਲਿਆ ਮਕਾਨ, ਲੈ ਲਈ ਜਗ੍ਹਾ ਲੈ ਲਈ, ਹੁਣ ਜਾਣ ਕਿੱਥੇ? ਐਨਓਸੀ ਤੇ ਦਵਾ ਦਿਓ ਯਾਰ। ਕਦ ਤੱਕ ਜੁਰਮਾਨੇ ਤੇ ਜੁਰਮਾਨਾ ਪਵਾਉਣਾ ਆਪਣੇ ਤੇ, ਮੀਟਰ ਬੰਦ ਕਰਾ ਕਰਾ ਕੇ, ਕੁੰਡੀਆਂ ਲਾ ਲਾ ਕੇ, ਦੱਸੋ।
ਸਰ ਉਹ ਤਾਂ ਇਹ ਜਿੱਦਾਂ ਹੁਣ ਤੁਹਾਨੂੰ ਬੁਲਾ ਸਕਦੇ ਨੇ, ਇਹ ਇਕੱਠੇ ਹੋ ਕੇ ਸਰ ਕੋਲ ਵੀ ਤਾਂ ਆ ਸਕਦੇ ਨੇ, ਉਹਨਾਂ ਨੂੰ ਵੀ ਕਹਿ ਸਕਦੇ ਨੇ ਇਹ ਗੱਲਾਂ, ਪਰ ਇਹ ਪਹਿਲਾਂ ਕਦੇ ਆਏ ਨਹੀਂ।
ਹੂੰ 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 ਅੱਜ ਹੀ ਆਏ ਨੇ?
ਹਾਂ।
ਅੱਜ ਹੀ ਆਏ ਨੇ? ਅੱਜ ਹੀ ਆਏ ਹੋ ਤੁਸੀਂ ਇਹਨਾਂ ਕੋਲ?
ਪਹਿਲੇ ਅਸੀਂ ਪੈਸੇ ਇਕੱਠੇ ਕੀਤੇ ਸੀਗੇ, ਇਹਨਾਂ ਨੂੰ ਟਰਾਂਸਫਾਰਮ ਲਵਾਇਆ ਸੀਗਾ ਅਸੀਂ,
ਅੱਛਾ। ਹੂੰ
ਲਵਾਇਆ ਸੀ। ਇਹਨਾਂ ਨੇ ਉੱਥੇ ਲਵਾਤਾ ਸੀ ਕਿ ਇੱਥੇ ਲਵਾਓ, ਇਹਨਾਂ ਨੇ ਉੱਧਰ ਪਰੇ ਲਵਾ
ਸਾਨੂੰ ਲਾਈਟ ਆਉਂਦੀ ਨਹੀਂ ਸੀਗੀ, ਉਧਰ ਲਵਾਤਾ ਪਰੇ।
ਹੂੰ
ਹੁਣ ਅਸੀਂ ਲਾਈਟ ਤੇ ਚਾਰ ਦਿਨ ਹੋ ਗਏ, ਅਸੀਂ ਤਾਂ ਨਹਾਤੇ ਵੀ ਨਹੀਂ, ਸਾਡੇ ਕੱਪੜੇ ਵੀ ਇੱਦਾਂ ਪਏ, ਬੱਚੇ
ਉੱਧਰ ਲਵਾਤਾ, ਫਿਰ ਪਰਲੀ ਕਲੋਨੀ ਨੂੰ ਲੈ ਕੇ ਦੇ
ਵਿਦਆਊਟ ਐਨਓਸੀ ਵਾਲੇ ਕਿਹੜੇ ਹੋ ਜਿਨ੍ਹਾਂ ਦੇ ਮੀਟਰ ਨਹੀਂ ਲੱਗੇ?
ਬਿਮਾਰ।
ਸਾਡੇ ਸਾਡੇ ਐਨਓਸੀ ਹੈਗੀ ਸਾਡੀ।
ਤੁਹਾਡੇ ਨਹੀਂ ਹੈਗੀ?
ਕਿਸੇ ਨਹੀਂ ਆ ਮੇਰਾ ਘਰ ਆਗਾ ਕਿੰਨੇ ਹੁਣ ਛੇ ਮਹੀਨੇ ਹੋਏ ਲੱਗੇ।
ਫਿਰ ਤੁਸੀਂ ਕਿਉਂ ਨਹੀਂ ਮਿਲਦੇ? ਉੱਥੇ ਲਿਖਿਆ ਯਹਾਂ ਪੇ ਬਣੀ ਬਣਾਈ ਕੋਠੀ ਨੇ, ਉਹ ਤਾਂ ਕਹਿ ਰਿਹਾ ਐਨਓਸੀ ਹੈ ਨਹੀਂ।
ਸਰਕਾਰ ਨਹੀਂ ਲਾਉਂਦੀ ਹੈਗੀ, ਕੀ ਕਰੀਏ?
ਇਹ ਕਹਿੰਦਾ ਬਾਊ ਨੂੰ ਆ ਕੇ ਮਿਲਣ, ਬਾਊ ਨੂੰ ਆ ਕੇ ਮਿਲਣ,
ਕਾਰ ਨਹੀਂ ਲਾਣ ਡਈ।
ਕਹਿੰਦੇ ਉਹ ਕਹਿੰਦੇ ਕੇਸ ਕਰ ਦੋ। ਇੱਥੇ ਸਾਲ ਦਾ ਕੇਸ ਕਰਿਆ ਹੋਇਆ ਉਹਨਾਂ ਨੇ, ਕਿਹੜਾ ਲੱਗ ਗਿਆ? ਸਾਡੇ ਰਿਸ਼ਤੇਦਾਰਾਂ ਨੇ ਸਾਲ ਹੋ ਗਿਆ ਕੇਸ ਕਰੇ ਨੂੰ, ਬਕਾਇਦਾ ਰਸੀਦ ਵੀ ਮਿਲ ਗਈ, ਮੀਟਰ ਲੱਗ ਗਿਆ ਉਹਨਾਂ ਨਹੀਂ ਲੱਗਿਆ ਮੀਟਰ।
ਕੇਸ ਵੀ ਕਰਤਾ।
ਕੇਸ ਵੀ ਕਰਤਾ, ਮੀਟਰ ਵੀ, ਅਹ, ਰਸੀਦ ਵੀ ਮਿਲ ਗਈ, ਤਾਂ ਵੀ ਨਹੀਂ ਮੀਟਰ ਲੱਗਿਆ ਉਹਨਾਂ ਦੇ।
ਬਿਲਕੁਲ, ਇਹ ਤੁਹਾਨੂੰ ਖਾਬ ਦਿਖਾਏ ਜਾਣਗੇ, ਯਹਾਂ ਪਰ ਬਣੀ ਬਣਾਈ ਕੋਠੀ ਖਰੀदें ਕੇ ਲਈ ਸੰਪਰਕ ਕरें। ਇਹ ਤੁਹਾਨੂੰ ਇੱਕ ਸੁਨਹਿਰੀ ਅੱਖਰਾਂ ਦੇ ਵਿੱਚ ਇਹ ਸ਼ਬਦ ਨਜ਼ਰ ਆਣਗੇ ਕਿ ਬੜੇ ਵੱਡੇ ਸ਼ਬਦ ਨੇ ਆਹ, ਕਿ ਤੁਹਾਨੂੰ ਉੱਥੇ ਕੋਠੀ ਮਿਲੇਗੀ, ਐਨਓਸੀ ਨਹੀਂ ਮਿਲੇਗੀ। ਬਾਈ ਨੇ ਆਪਣੇ ਮੂੰਹੋਂ ਕਹਿਤਾ ਕਿ ਭਗਵੰਤ ਮਾਨ ਦੀ ਸਰਕਾਰ ਜਦੋਂ ਆਈ ਉਦੋਂ ਐਨਓਸੀ ਬੰਦ ਕਰਤੀਆਂ, ਪਹਿਲੇ ਐਨਓਸੀ ਮਿਲਦੀਆਂ ਸੀਗੀਆਂ। ਹੁਣ ਲੋਕਾਂ ਨੇ ਜਿਨ੍ਹਾਂ ਨੇ ਮਕਾਨ ਲੈ ਲਏ, ਉਹਨਾਂ ਨੇ ਕੀ ਖਮਿਆਜਾ ਭੁਗਤ ਲਿਆ ਯਾਰ? ਉਹਨਾਂ ਦੇ ਤਾਂ ਮੀਟਰ ਲਗਵਾ ਦਿਓ ਜਿਨ੍ਹਾਂ ਨੇ ਪੈਸਾ ਲਗਾ ਕੇ ਕੋਠੀਆਂ ਖਰੀਦ ਲਈਆਂ ਇੱਥੇ ਸੁਨਹਿਰੀ ਅੱਖਰਾਂ ਨੂੰ ਦੇਖ ਕੇ, ਤੇ ਉਹਨਾਂ ਦੇ ਮੀਟਰ ਕਿਉਂ ਨਹੀਂ ਲੱਗਣਗੇ? ਇਹ ਲੋਕ ਨੇ ਉਹ ਜਿਹੜੇ ਖੜੇ ਹੋਏ ਨੇ ਆ ਕਲੋਨੀ ਦੇ, ਉਹ ਲੋਕ ਨੇ ਜਿਹੜੇ ਬਾਹਰ ਆਏ ਨੇ ਅੱਜ ਵਿਚਾਰੇ। ਜੇਈ ਤਾਂ ਆਪਣੀ ਕਾਰਵਾਈ ਕਰ ਰਿਹਾ, ਜੇਈ ਤਾਂ ਲਗਾਤਾਰ ਕੁੰਡੀਆਂ ਫੜ ਰਿਹਾ ਵਾ, ਤੇ ਉਸ ਤੋਂ ਬਾਅਦ ਇਹ ਲੋਕ ਬਾਹਰ ਆ ਗਏ ਨੇ ਵਿਚਾਰੇ ਕਿ ਸਾਡੀ ਬਿਜਲੀ ਜਿਹੜੀ ਆ ਸਰਪ੍ਰਸਤ ਕਰ ਦਿੱਤੀ ਜਾਵੇ। ਦੇਖਦੇ ਹਾਂ ਕਿ ਇਹਨਾਂ ਦੀ ਬਿਜਲੀ ਸਰਪ੍ਰਸਤ ਹੁੰਦੀ ਹੈ ਕਿ ਨਹੀਂ ਹੁੰਦੀ। ਐਨਓਸੀ ਤਾਂ ਇਹਨਾਂ ਨੂੰ ਮਿਲਣੀ ਹੈ ਨਹੀਂਗੀ, ਕਿਉਂਕਿ ਜਦ ਤੱਕ ਕਲੋਨੀ ਦਾ ਜੋ ਫੰਡਾ ਹੁੰਦਾ ਵਾ, ਜੋ ਪੈਸਾ ਜਮ੍ਹਾਂ ਕਰਾਈਦਾ, ਉਹ ਪੈਸਾ ਜਦ ਤੱਕ ਜਮ੍ਹਾਂ ਨਹੀਂ ਹੁੰਦਾ ਤਦ ਤੱਕ ਕਿਸੇ ਵੀ ਐਨਓਸੀ ਲੈਣੀ ਮੁਨਾਸਿਬ ਨਹੀਂ ਹੁੰਦੀ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana live.